ਹਾਂਜੀ, ਘੁੰਮ ਫਿਰ ਆਏ?
ਹਾਂ, ਬਾਜ਼ਾਰ ਗਿਆ ਸੀ ਮੈਂ।
ਅੱਛਾ।
ਤੇ ਥੋੜ੍ਹਾ ਟਾਈਮ ਲਾ ਕੇ ਆ ਗਿਆ ਵਾਪਸ।
ਹੂੰ।
ਤੇ ਮੇਰਾ ਗੱਲ ਕਰਨੀ ਸੀ ਮੈਂ ਤੇਰੇ ਨਾਲ ਇੱਕ।
ਹਾਂਜੀ। ਬੋਲੋ।
ਗੱਲ ਇਹ ਆ ਵੀ ਮੁੰਡੇ ਨੇ ਹੁਣ ਪੜ੍ਹ ਲਈਆਂ ਜਿੰਨੀਆਂ ਕੁ ਪੜ੍ਹਨੀਆਂ ਸੀ।
ਅੱਛਾ।
ਤੇ ਹੁਣ ਕੀ ਕਰਨਾ ਉਹਦਾ ਫਿਰ?
ਹੁਣ ਸਲਾਹ ਮੁੰਡੇ ਤੋਂ ਲੈਣੀ ਆਪਾਂ ਵੀ ਤੂੰ ਪੜ੍ਹਨਾ ਅੱਗੇ ਪੁੱਤ, ਕੀ ਕਰਨਾ ਹੈ?
ਪਰ ਸਾਡੀ ਸਲਾਹ ਵੀ ਤਾਂ ਕੁਛ ਦਾ ਕੁਛ ਹੋਣੀ ਚਾਹੀਦੀ ਆ।
ਨਹੀਂ, ਹੁਣ ਇਹ ਸਾਡੀ ਸਲਾਹ ਤੇ ਇਦਾਂ ਨਾ ਵੀ ਜੇ ਅਸੀਂ ਆਖਾਂਗੇ ਤੂੰ ਕੰਮ ਕਰ, ਕੋਈ ਨੌਕਰੀ ਵੇਖ ਜਾਂ ਕੋਈ ਕੰਮ ਕਰ ਲੈ ਜਾਂ ਭਰਾ ਨਾਲ ਹੀ ਚੱਲ ਜਾ, ਉਹ ਆਖੇ ਮੈਂ ਜੇ ਪੜ੍ਹਨਾ ਵਾ।
ਅੱਛਾ।
ਫੇਰ?
ਨਹੀਂ ਨਹੀਂ, ਆਪਾਂ ਇੰਜ ਕਰੋ, ਭਰਾ ਨੂੰ ਵੀ ਪੁੱਛੋ।
ਹੂੰ। ਹਾਂਜੀ।
ਭਰਾ ਨੂੰ ਪੁੱਛੋ ਵੀ ਉਹ ਕੀ ਚਾਹੁੰਦਾ ਆ, ਵੀ ਇਹਨੂੰ ਕੰਮ ਕਰਨਾ ਕਰਾਉਣਾ ਕੋਈ ਕਿ ਜਾਂ ਪੜ੍ਹਾਉਣਾ ਆ। ਇਹ ਤੇ ਸਲਾਹ ਨਾਲ ਹੀ ਸਭ ਕੁਝ ਬਣਨਾ।
ਹਾਂ, ਕੋਈ ਨਹੀਂ, ਬਹਿਣਗੇ ਤੇ ਉਹਨਾਂ ਨੂੰ ਪੁੱਛ ਲਾਂਗੇ ਵੀ ਕਰਨ ਨੂੰ ਵੀ ਪੁੱਛ ਲਾਂਗੇ ਵੀ ਕਰਨ ਪੜ੍ਹਨਾ ਵਾ, ਤੇ ਅਵਲ ਤੇ ਮੈਂ ਕਹਿੰਦੀ ਆ ਵੀ ਚੱਲ ਦੋਵੇਂ ਭਰਾ ਰਲ ਕੇ ਆਪਣਾ ਕਾਰੋਬਾਰ ਚਲਾਉਣ।
ਬਹੁਤ ਵਧੀਆ ਗੱਲ ਆ।
ਹੈਨਾ, ਬਾਹਰ ਕੰਮ ਕਰਨ ਨੂੰ ਆਪਣਾ ਹੀ ਕਾਰੋਬਾਰ ਗਾਂਹ ਵਧਾਉਣ ਚਲਾਉਣ, ਦੋਵੇਂ ਇਕੱਠੇ ਬਹਿਣਗੇ ਤੇ ਵਾਧਾ ਵਾ।
ਠੀਕ ਆ, ਠੀਕ ਆ।
ਹੈ ਕਿ ਨਹੀਂ? ਤੇ ਕੋਈ ਨਹੀਂ, ਬਹਿੰਦੇ ਆ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਕਿੱਦਾਂ ਤੁਸੀਂ ਕਰਨੀ ਆ।
ਠੀਕ।
ਮਨਜੀਤ ਨੂੰ ਵੀ ਪੁੱਛ ਲਓ ਵੀ ਉਹ ਕੀ ਚਾਹੁੰਦਾ।
ਅੱਜ ਹੀ ਗੱਲਬਾਤ ਕਰੋ।
ਆਹ, ਕੋਈ ਨਹੀਂ, ਅੱਜ ਬਹਿੰਦੇ ਆ ਤੇ ਕਰ ਲੈਂਦੇ ਆ ਗੱਲ।
ਚੱਲ ਠੀਕ ਆ ਫਿਰ। ਲਿਆਓ ਬੇਟਾ ਰੋਟੀ ਲਿਆਓ।
ਸਲਾਵਾਂ ਹੁੰਦੀਆਂ ਸੀ।
ਨਹੀਂ ਨਹੀਂ, ਸਲਾਹ ਤੇ ਕੋਈ ਨਹੀਂ ਹੋਣੀ, ਉੱਦਾਂ ਬੈਠੇ ਗੱਲਾਂ ਬਾਤਾਂ ਮਾਰਨ ਡਏ ਸੀ, ਸਲਾਹਾਂ ਕਾਹਦੀਆਂ ਕਰਨੀਆਂ ਨੇ।
ਅੱਛਾ।
ਉਹ ਬਾਹਰੋਂ ਆਈ ਤੇ ਮੈਂ ਪੁੱਛਣ ਡਈ ਕਿੱਥੋਂ ਆਏ ਹੋ, ਤੇ ਇਹੀ ਗੱਲਾਂ ਬਾਤਾਂ ਹੋਣ ਡਈਆਂ ਤੇ ਕਰਨ ਦੀ ਗੱਲ ਵਿੱਚ ਚੱਲ ਪਈ ਵੀ ਕਰਨ ਪੜ੍ਹ ਕੇ ਹਟਿਆ ਵਾ ਤੇ ਹੁਣ ਉਹਦੇ ਬਾਰੇ ਕੀ ਸੋਚਣਾ ਵਾ।
ਠੀਕ ਹੈ। ਠੀਕ ਠੀਕ ਆ। ਅੱਛਾ।
ਤੇ ਮੈਂ
ਆਹੋ ਚਲੋ, ਜੇ ਉਹਦਾ ਦਿਲ ਕਰਦਾ ਹੋਰ ਅੱਗੇ ਪੜ੍ਹਨ ਨੂੰ ਤੇ ਪੜ੍ਹ ਲੂਗਾ, ਜੇ ਕੋਰਸ ਕਰਨਾ ਉਹ ਵੀ ਕਰ ਲੂਗਾ ਕੋਰਸ ਕੋਈ, ਹਨਾ।
ਚਲੋ ਉਹ ਤੇ ਹੁਣ ਉਹਦੀ ਮਰਜ਼ੀ ਆ, ਹੈਨਾ। ਆਪਾਂ ਤੇ ਹੁਣ ਉਹਨੂੰ ਆਖਣਾ ਪੜ੍ਹਨਾ ਤੇ ਭਈ ਪੜ੍ਹ ਲਾ।
ਠੀਕ ਆ। ਹੋਰ ਕਿ ਉਹੀ ਤੇ ਕਿਹਾ ਨਾ, ਹੁਣ ਘਰ ਵਿੱਚ ਛੋਟਾ ਚੱਲ ਉਹੀ ਆ, ਉਹਨੇ ਹੁਣ ਕਰਨਾ ਵਾ, ਪੜ੍ਹਨਾ ਵਾ, ਉਹਦੀ ਮਰਜ਼ੀ ਹੈ, ਜੇ ਹੋਰ ਪੜੂਗਾ ਤੇ ਪੜ੍ਹਾ ਦਾਂਗੇ, ਹਨਾ ਵੀ ਜੇ ਕੋ।
ਹਾਂ, ਉਹ ਇਹੀ ਗੱਲ ਕਰਨ ਡਏ ਸੀ ਡੈਡੀ, ਮੈਂ ਕਿਹਾ ਚੱਲ ਕੋਈ ਨਹੀਂ, ਮਨਜੀਤ ਵੀ ਬਹਿ ਜਾਊਗਾ, ਇਹ ਵੀ ਆਪੇ ਪੁੱਛ ਲੈਣਗੇ, ਆਪੇ ਦੋਵੇਂ ਭਰਾ ਜੋ ਸਲਾਹ ਹੋਊਗੀ ਕਰ ਲੈਣਗੇ ਗੱਲ ਖਤਮ ਹਾਂ।
ਅੱਛਾ ਅੱਛਾ, ਠੀਕ ਆ। ਠੀਕ ਆ, ਫਿਰ ਮੈਂ ਲੈਵਾਂ ਮੰਮੀ ਤੁਹਾਡੇ ਵਾਸਤੇ ਵੀ ਰੋਟੀ?
ਹੂੰ। ਹਾਂ, ਲੈ ਆ ਕੋਈ ਨੀ।
ਠੀਕ ਹੈ ਡੈਡੀ ਜੀ, ਮੈਂ ਲੈ ਕੇ ਆਉਣੀ ਰੋਟੀ ਤੁਹਾਡੇ ਵਾਸਤੇ ਹੋਰ।
ਠੀਕ ਆ। ਨਾਲ ਗੱਲ ਕਰੀਏ, ਚੁੱਪ 'ਚ ਨਹੀਂ ਫਾਇਦਾ ਹੈ। ਤੇ ਮਨਜੀਤ ਨੂੰ ਬੁਲਾਓ ਤੇ ਲੈ ਆ ਹੀ ਗਿਆ ਜੇ ਮਨਜੀਤ ਤੇ।
ਚੱਲ ਵਧੀਆ ਹੋ ਗਿਆ, ਆ ਗਿਆ ਤੇ ਚੰਗਾ।
ਆਹੋ। ਸਤਿ ਸ੍ਰੀ ਅਕਾਲ ਡੈਡੀ ਜੀ, ਮੰਮੀ ਸਤਿ ਸ੍ਰੀ
ਸਤਿ ਸ੍ਰੀ ਅਕਾਲ
ਸਤਿ
ਅਕਾਲ।
ਬੇਟਾ ਜੀ, ਬੈਠੋ ਬੈਠੋ।
ਸ਼੍ਰੀ ਅਕਾਲ। ਅਸੀਂ ਅਜੇ ਗੱਲ ਹੀ ਕਰਨੇ ਆ, ਮੈਂ ਮਨਜੀਤ ਨੂੰ ਬੁਲਾਓ।
ਆਹ ਹੁਣੇ ਮੈਂ ਥੱਕਿਆ, ਮੂੰਹ ਹੱਥ ਧੋ ਕੇ ਮੈਂ ਕਿਹਾ ਚੱਲ ਬਹਿਨਾ। ਹੋਰ ਸੁਣਾਓ ਡੈਡੀ ਜੀ, ਠੀਕ ਠਾਕ?
ਬਿਲਕੁਲ, ਬਹੁਤ ਵਧੀਆ।
ਕੀ ਸਲਾਹਾਂ ਕਰੀ ਜਾਂਦੇ ਜੇ?
ਸਲਾਹਾਂ ਤਾਂ ਬੇਟਾ ਅਸੀਂ ਕੀ ਕਰਨੀਆਂ ਨੇ, ਕਰਨ ਬਾਰੇ ਗੱਲਬਾਤ ਕਰਨੀ ਸੀ ਤੇਰੇ ਨਾਲ।
ਹੂੰ। ਹੂੰ ਹੂੰ ਹੂੰ।
ਜਾਂ ਤਾਂ ਇਸ ਤਰ੍ਹਾਂ ਕਰ ਵੀ ਕੰਮ ਤੇ ਆਪਣੇ ਨਾਲ ਹੀ ਲੈ ਜਾ ਕਰ, ਤੇ ਨੌਕਰੀਆਂ 'ਚ ਤੇ ਇੰਨਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ ਹੂੰ। ਨਾ ਜੀ, ਨੌਕਰੀਆਂ 'ਚ ਕਿੱਥੇ ਫਾਇਦਾ ਆ, ਸਾਨੂੰ ਵੀ ਪਤਾ ਹੀ।
ਆਪਣੇ ਕੰਮ ਦੇ ਨਾਲ ਦਾ ਤੇ ਕੋਈ ਰੀਸ ਨਹੀਂ ਹੈਗੀ।
ਹਾਂ, ਬਿਲਕੁਲ ਬਿਲਕੁਲ।
ਬਾਕੀ ਕਰਨ ਨੂੰ ਵੀ ਪੁੱਛ ਲੈਂਦੇ ਆਪਾਂ, ਤੇ ਤੇਰਾ ਜੋ ਵਿਚਾਰ ਹੈਗਾ ਤੂੰ ਆਪਣਾ ਉਹ ਵੀ ਦੱਸ ਦੇ ਵੀ ਕਿੱਦਾਂ ਆਪਾਂ ਕਰੀਏ, ਕਿਉਂਕਿ ਕੰਮ ਤੋਂ ਬਗੈਰ ਤਾਂ ਕੋਈ ਗੁਜ਼ਾਰਾ ਨਹੀਂ ਗਾ।
ਹੂੰ ਹੂੰ ਹੂੰ। ਹੂੰ। ਬਿਲਕੁਲ ਡੈਡੀ ਜੀ, ਬਿਲਕੁਲ।
ਤੇ ਜਿਸ ਤਰ੍ਹਾਂ ਹੁਣ ਤੂੰ ਕਹਿੰਦਾ ਉਦਾਂ ਕਰ ਲੈਂਦੇ ਆਪਾਂ।
ਪੁੱਛ ਲੈਂਦੇ ਉਹਨੂੰ, ਉਹਨੇ ਕਾਲਜ ਪਾਸ ਕਰ ਲਿਆ, ਉਹਦਾ ਕ- ਕਿਹੜੇ ਪਾਸੇ ਰੁਝਾਨ ਆ, ਕੀ ਕਰਨਾ ਚਾਹੁੰਦਾ ਵਾ। ਜੇ ਆਪਣੇ ਨਾਲ ਜਾਣਾ ਚਾਹੁੰਦਾ, ਆਪਣੇ ਨਾਲ ਚੱਲ ਜੇ।
ਅੱਛਾ। ਠੀਕ ਆ।
ਜਿੱਦਾਂ ਵੀ ਉਹ ਕਹੂਗਾ ਕਰ ਲਵਾਂਗੇ।
ਪਰ ਮਨਜੀਤ, ਡੈਡੀ ਤੇ ਪਤਾ ਕੀ ਕਹਿੰਦੇ ਆ?
ਹੂੰ।
ਇਹਨਾਂ ਦਾ ਮਨ ਆ ਵੀ ਜਾਂ ਤੇ ਕੋਈ ਨੌਕਰੀ ਕਰੇ ਜਾਂ ਇਹਨੂੰ ਬਾਹਰ ਭੇਜ ਦਈਏ, ਤੇ ਜ਼ਿਆਦਾ ਇਹੀ ਮਨ ਚ ਆ ਵੀ ਬਾਹਰ ਭੇਜ ਦਈਏ। ਮੈਂ ਕਿਹਾ ਮਨਜੀਤ ਨਾਲ ਗੱਲ ਕਰ ਲਓ ਜਿਹੜੀ ਵੀ ਹੈਗੀ ਆ।
ਮੰਮੀ ਯਾਰ ਮੇਰੀ ਗੱਲ ਸੁਣੋ, ਇੱਥੇ ਹੀ ਕੰਮ ਕਰ ਲਏ, ਬਾਹਰ 'ਚ ਕੀ ਫਾਇਦਾ ਵਾ?
ਇਹ ਹੁਣ ਆਪਣੇ ਡੈਡੀ ਨੂੰ ਸਮਝਾ ਦੇ ਨਾ।
ਡੈਡੀ ਜੀ, ਬਾਹਰ 'ਚ ਕੋਈ ਫਾਇਦਾ ਨਹੀਂ। ਦੇਖੋ, ਬਾਹਰ ਵਾਲੇ ਸਾਰੇ ਸਿਸਟਮ ਬੰਦ ਹੋ ਗਏ ਆ।
ਅੱਛਾ।
ਜਦੋਂ ਦਾ ਡਿਪੋਰਟ ਹੋਏ ਆ ਨਾ ਬੰਦੇ ਅਮਰੀਕਾ 'ਚੋਂ, ਉਦੋਂ ਦਾ ਸਾਰਾ ਸਿਸਟਮ ਖਰਾਬ ਕਰਤਾ, ਸਾਰੇ ਦੇਸ਼ਾਂ ਨੇ ਵਾਪਸ ਭੇਜਣੇ ਸ਼ੁਰੂ ਕਰਤੇ।
ਹਾਂਜੀ। ਹਾਂ।
ਆਪਣੇ ਬੰਦੇ ਨੂੰ ਆਪਾਂ ਕਾਹਤੋਂ ਖਰਾਬ ਕਰਨਾ? ਇੱਕ ਤਾਂ ਆਪਾਂ ਪੈਸੇ ਲਾਵਾਂਗੇ, ਫਿਰ ਆਪਣਾ ਬੰਦਾ ਨਾ ਸੈੱਟ ਹੋਇਆ।
ਹਾਂ।
ਅੱਜ ਕੱਲ੍ਹ ਦੇਖ ਲਓ ਤੁਸੀਂ, ਟੈਕਸੀ ਵਾਲਿਆਂ ਦੇ ਕੰਮ ਬੰਦ ਆ, ਇਮੀਗ੍ਰੇਸ਼ਨ ਵਾਲਿਆਂ ਦੇ ਕੰਮ ਬੰਦ ਆ, ਹਰ ਇੱਕ ਦੇ ਕੰਮ ਬੰਦ ਹੋ ਗਏ।
ਹਾਂਜੀ। ਠੀਕ ਹੈ।
ਕਿਉਂ ਬੰਦ ਹੋ ਗਏ? ਕਿ ਲੋਕਾਂ ਨੇ ਬੱਚੇ ਭੇਜਣੇ ਬੰਦ ਕਰਤੇ ਆ ਬਾਹਰ।
ਅੱਛਾ।
ਜੇ ਆਪਾਂ ਹੁਣ ਇਹਨੂੰ ਭੇਜ ਦਾਂਗੇ, ਇੱਕ ਤਾਂ ਆਪਣੇ ਪੈਸੇ ਖਰਾਬ, ਇੱਕ ਉਹ ਆਪਣਾ ਟਾਈਮ ਖਰਾਬ ਕਰੂਗਾ, ਅਤੇ ਸਾਰਾ ਸਿਸਟਮ ਇੱਦਾਂ ਹੀ ਆਪਣਾ ਹੋ ਜਾਣਾ ਆ।
ਹਾਂ। ਚਲੋ ਆਪਾਂ ਫਿਰ ਇਸ ਤਰ੍ਹਾਂ ਕਰਦੇ ਹਾਂ ਵੀ ਨਹੀਂ ਭੇਜਦੇ ਬਾਹਰ, ਭੇਜਣਾ ਤੇ ਕੰਮ ਕਾਰ ਵਾਸਤੇ ਹੀ ਹੈ।
ਹੂੰ। ਬਾਕੀ ਮੇਰੀ ਗੱਲ ਸੁਣੋ, ਉਹਨੂੰ ਬਿਠਾ ਲੈਂਦੇ ਹਾਂ।
ਹਾਂਜੀ।
ਕਿੱਥੇ ਗਿਆ ਕਿਤੇ ਉਹ ਮੰਮੀ?
ਇੱਥੇ ਆਇਆ ਸੀ, ਪਤਾ ਨਹੀਂ ਰੋਟੀ ਰੂਟੀ ਮੰਗਣ ਡਿਆ ਸੀ, ਰੋਟੀ ਰੂਟੀ ਖਾ ਕੇ ਚਲ ਗਿਆ ਵਾ ਕਿਤੇ ਬਾਹਰ ਨੂੰ ਫੇਰ।
ਚਲੋ ਇੱਥੇ ਗਿਆ ਹੋਣਾ ਕਿਤੇ ਆਪਣੇ ਮਿੱਤਰਾਂ ਮੁੱਤਰਾਂ ਕੋਲ ਹੋਣਾ।
ਮੈਂ ਆਖਿਆ ਸੀ, ਮੈਂ ਕਿਹਾ ਤੂੰ ਇੰਜ ਕਰ ਵੀ ਤੇਰੇ ਵੀਰਾ ਆਉਂਦਾ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਮੈਂ ਤੇ ਇਹਨਾਂ ਨਾਲ ਕਰ ਲਈ, ਉਹਦੇ ਨਾਲ ਤਾਂ ਮੈਂ ਅਜੇ ਕੋਈ ਨਹੀਂ ਗੱਲ ਕੀਤੀ। ਮੈਂ ਤੇ ਇਹਨਾਂ ਨੂੰ ਹੀ ਆਖਣ ਡਈ, ਮੈਂ ਕਿਹਾ ਵੀ ਚਲੋ ਵਿਹਲਾ ਵੀ ਨਹੀਂ ਬੱਚੇ ਫਿਰਨ ਦਾ ਫਾਇਦਾ, ਕਿਉਂਕਿ ਮਾਹੌਲ ਹੀ ਅੱਜ ਕੱਲ੍ਹ ਇਹੋ ਜਿਹਾ ਵੀ ਬੱਚੇ ਦੇ ਨਾਲ।
ਹੂੰ। ਹਾਂ ਹਾਂ। ਚੱਲ ਮੰਮੀ, ਉਹ ਤਾਂ ਸਮਝਦਾਰ ਆ ਉੱਦਾਂ, ਇਹੋ ਜਿਹੀ ਗੱਲ ਹੈ ਨਹੀਂ ਵੀ ਉਹਨੂੰ ਕੋਈ ਸਮਝਾਉਣਾ ਪੈਣਾ।
ਹਾਂ ਹਾਂ
ਹਾਂ।
ਠੀਕ ਆ, ਕਾਲਜ ਪੜ੍ਹਿਆ ਵਾ, ਪੜ੍ਹਿਆ ਲਿਖਿਆ ਮੁੰਡਾ ਵਾ, ਵਧੀਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿੰਨੇ ਡੱਜੀ ਮਾੜੀ ਸੰਗਤ 'ਚ ਪੈਣਾ, ਉਹਨੇ ਕਾਲਜ 'ਚ ਵੀ ਪੈ ਜਾਣਾ।
ਹਾਂ।
ਬਿਲਕੁਲ ਪੈਣਾ।
ਕਹਿਣ ਦੀ ਤਾਂ ਇਹ ਲੋੜ ਹੀ ਨਹੀਂ ਹੈਗੀ।
ਸਹੀ ਗੱਲ ਆ।
ਬਾਕੀ ਉਹਦੀ ਮਰਜ਼ੀ ਆ ਜੇ ਬਾਹਰ ਜਾਣਾ ਚਾਹੂਗਾ। ਮੈਂ ਤਾਂ ਇਸ ਹੱਕ 'ਚ ਨਹੀਂ ਹੈਗਾ ਵੀ ਬਾਹਰ ਜਾਵੇ।
ਬਿਲਕੁਲ ਸਹੀ ਗੱਲ ਕੀਤੀ ਤੂੰ।
ਠੀਕ ਹੈ, ਅਤੇ ਆਪਣਾ ਕੰਮ ਵੀ ਵਧੀਆ ਵਾ, ਆਪਣੇ ਨਾਲ ਰਹਿ ਕੇ ਕੰਮ ਕਰੇ।
ਹਾਂ।
ਠੀਕ ਹੈ ਨਾ ਜੀ।
ਕੋਈ ਨਹੀਂ, ਆ ਜਾਂਦਾ ਤੇ ਫਿਰ ਆਪ ਗੱਲਬਾਤ ਆਪਣੇ ਤਰੀਕੇ ਨਾਲ ਕਰ।
ਸਤਿ ਸ਼੍ਰੀ ਅਕਾਲ ਅੰਮੀ।
ਸਤਿ ਸ਼੍ਰੀ ਅਕਾਲ। ਆ ਗਿਆ?
ਹਾਂਜੀ ਹਾਂਜੀ। ਹੋਰ ਤੁਸੀਂ ਥ- ਥੱਲੇ ਆਏ ਸੀ ਹੁਣੇ?
ਹਾਂ, ਮੈਂ ਆਈ ਸੀ, ਮੈਂ ਕਿਹਾ ਦੇਖ ਕੇ ਆਉਣੀ ਆ, ਡੈਡੀ ਤੇਰੇ ਪੁੱਛਣ ਡਏ ਸੀ ਵੀ ਕਰਨ ਕਿੱਥੇ ਆ।
ਠੀਕ, ਵੀਰਾ ਆ ਗਿਆ?
ਵੀਰਾ ਆ ਗਿਆ ਤੇ ਮੈਂ ਕਿਹਾ ਚੱਲ ਮੈਂ ਦੇਖ ਕੇ ਆਉਣੀ, ਨਾਲੇ ਵੇਖਾਂ ਗੇਟ ਗੂਟ ਬੰਦ ਆ।
ਚੱਲ। ਅੱਛਾ।
ਚੱਲ ਤੂੰ ਆ ਹੀ ਗਿਆ ਉਹਨਾਂ ਚਿਰ। ਕਰਨ, ਡੈਡੀ ਉਡੀਕਦੇ ਪਏ ਤੈਨੂੰ।
ਅੰਮੀ, ਮੈਂ ਕਿਤੇ ਨਹੀਂ ਗਿਆ ਸੀਗਾ, ਬਸ ਵਾਈਫਾਈ ਦਾ ਰਿਚਾਰਜ ਜਿਹੜਾ ਮੁੱਕਿਆ ਸੀ ਨਾ, ਉਹ ਕਰਾਉਣ ਗਿਆ ਸੀ।
ਅੱਛਾ, ਉਹ ਆਖਣ ਡਏ ਪਤਾ ਨਹੀਂ ਕਿੱਥੇ ਗਿਆ ਕਰਨ।
ਹਾਂ। ਤੇ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ?
ਨਹੀਂ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਚੱਲ ਠੀਕ ਹੈ। ਡੈਡੀ ਨੇ ਤਾਂ ਇੱਥੇ ਬੈਠੇ ਆ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਾਊ, ਕਿੱਦਾਂ?
ਵਧੀਆ ਭਾਜੀ।
ਗਿਆ ਸੀਗਾ ਕਿਤੇ ਅੱਜ?
ਹਾਂਜੀ ਹਾਂਜੀ ਭਾਜੀ, ਯਾਰ ਉਹ ਨਾ ਟ੍ਰਾਂਜੈਕਸ਼ਨ ਅੱਜ ਹੋਈਆਂ ਸੀ ਬੰਦ ਬੈਂਕ ਦੀਆਂ।
ਅੱਛਾ।
ਉਹ ਵਾਈਫਾਈ ਤੇ ਤੁਹਾਨੂੰ ਪਤਾ ਆਪਣੇ ਤੁਹਾਡੇ ਬਿੱਲ ਆਉਂਦੇ ਰਹੇ, ਤੁਸੀਂ ਕਹਿੰਦੇ ਨੇ ਕਢਾ ਲਿਆ, ਤੇ ਉਹ ਬਿੱਲ ਆਏ ਨਹੀਂ, ਆਨਲਾਈਨ ਬੰਦ ਹੋ ਗਿਆ ਸੀ।
ਆਹ ਹਾਂ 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 ਹਾਂ।
ਫਿਰ ਫਿਰ ਮੈਂ ਵਾਈਫਾਈ ਦਾ ਰਿਚਾਰਜ ਬਾਹਰੋਂ ਕਰਾ ਕੇ ਲਿਆ ਆਪਣਾ।
ਠੀਕ ਠੀਕ ਠੀਕ। ਚੱਲ ਠੀਕ ਆ, ਹੋ ਗਿਆ ਹੁਣ।
ਹਾਂਜੀ, ਹੁਣ ਹੋ ਗਿਆ। ਹਾਂਜੀ ਡੈਡੀ ਜੀ, ਬੁਲਾਏ ਤੁਸੀਂ?
ਗੱਲ ਇਹ ਸੀਗੀ, ਮੈਨੂੰ ਤੇ ਪੁੱਤਰਾ ਬਸ ਤੇਰੀ ਚਿੰਤਾ ਰਹਿੰਦੀ ਆ।
ਹਾਂਜੀ ਹਾਂਜੀ।
ਮੈਂ ਕਹਿੰਦਾ ਸਾਂ ਕਿ ਹੁਣ ਤੈਨੂੰ ਨਾ ਕੰਮ ਤੇ ਲਾਉਣਾ ਆ ਜਾਂ ਤਾਂ ਬਾਹਰ ਭੇਜ ਦਈਏ।
ਹੂੰ ਹੂੰ।
ਠੀਕ ਆ, ਹੁਣ ਤੂੰ ਦੱਸ ਵੀ ਬਾਹਰ ਪੜ੍ਹ ਲਏਗਾ ਹੋਰ ਤੇ ਵਧੀਆ ਰਹੂਗਾ।
ਨਹੀਂ ਡੈਡੀ ਜੀ, ਮੇਰੀ ਤਾਂ ਪਹਿਲਾਂ ਇਹੀ ਰਾ- ਸੀਗੀ ਰਾਏ ਕਿ ਮੈਂ ਮਾਸਟਰਸ ਕਰਨ ਵਾਸਤੇ ਬਾਹਰ ਚੱਲ ਜਾ, ਪਰ ਹੁਣ ਬਾਹਰ ਦੇ ਹਾਲਾਤ ਦੇਖ ਕੇ ਹੁਣ ਭਾਜੀ ਨੂੰ ਵੀ ਪਤਾ ਹੀ ਆ, ਤੇ ਮੇਰਾ ਇਰਾਦਾ ਵੀ ਇੱਥੇ ਹੀ ਆਪਾਂ ਆਪਣੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਈਏ,
ਅੱਛਾ।
ਹੂੰ।
ਕਿਉਂਕਿ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਆਪਣਾ ਬਿਜ਼ਨਸ ਹੁਣ ਜਿੱਦਾਂ ਚੱਲਦਾ ਪਿਆ ਸੀਗਾ, ਉਹਦੇ ਹਿਸਾਬ ਨਾਲ ਮੇਰਾ ਤਾਂ ਜਿਵੇਂ ਔਨਲਾਈਨ ਸਿਸਟਮ ਆ ਗਿਆ, ਉਹਦੇ ਹਿਸਾਬ ਨਾਲ ਦੁਨੀਆ ਦੇ ਨਾਲ ਨਾਲ ਜਿਵੇਂ ਵੀ ਚੱਲਦਾ ਉੱਦਾਂ ਚਲਾਈਏ।
ਹਾਂ। ਠੀਕ।
ਮੈਂ ਵੀ ਉੱਦਾਂ ਦੇ ਨਾਲ ਡਿਸਕਸ ਕੀਤਾ ਸੀਗਾ ਡੈਡੀ ਜੀ। ਮੈਂ ਇਹਨੂੰ ਕਿਹਾ ਸੀਗਾ ਵੀ ਸਾਡੇ ਵੱਲੋਂ ਖੁੱਲੀ ਛੁੱਟੀ ਆ, ਤੂੰ ਬਾਹਰ ਜਾਣਾ ਵਾ ਤਾਂ ਜਾ ਸਕਦਾ।
ਅੱਛਾ ਜੀ। ਠੀਕ ਹੈ।
ਤੇ ਇਹ ਜਿਹੜਾ ਕੋਰਸ ਕਰਦਾ ਪਿਆ ਸੀ, ਇਹ ਆ ਨੈਟਵਰਕ ਮਾਰਕੀਟਿੰਗ ਦਾ ਕੋਰਸ ਇਹਨੇ ਕੀਤਾ ਸੀਗਾ ਜਿਹੜਾ, ਉਹਦੇ ਵਿੱਚ ਕਹਿੰਦਾ ਭਾਜੀ ਵੀ ਬਾਹਰ ਦੇ ਹਾਲਾਤ ਮਾੜੇ ਆ, ਵੀ ਆਪਾਂ ਇੱਥੇ ਰਹਿ ਕੇ ਜਿਹੜਾ ਆਪਣਾ ਬਿਜ਼ਨਸ ਆ ਉਹਨੂੰ ਹੀ ਔਨਲਾਈਨ ਲੈ ਕੇ ਆਉਂਦੇ ਆ।
ਠੀਕ ਹੈ। ਹਾਂ।
ਅੱਗੇ ਜਿੱਦਾਂ ਉਹ ਐਮਾਜੋਨ ਚੱਲਦਾ, ਫਲਿੱਪਕਾਰਟ
ਠੀਕ ਹੈ।
ਹਾਂਜੀ ਹਾਂਜੀ।
ਚੱਲਦਾ, ਅੱਜ ਕੱਲ੍ਹ ਅੱਜ ਕੱਲ੍ਹ ਨਵੀਆਂ ਨਵੀਆਂ ਐਪਾਂ ਚੱਲੀਆਂ।
ਹਾਂਜੀ ਹਾਂਜੀ।
ਨਾਲੇ ਮੈਂ ਕਿਹਾ ਵੀ ਜਿੱਦਾਂ ਜੇ ਔਨਲਾਈਨ ਫੈਸਿਲਿਟੀਜ਼ ਆਪਣੇ ਕੋਲ ਆਈ ਆ ਤੇ ਆਪਾਂ ਨੂੰ ਵਰਤੀਏ ਵੀ, ਜੇ ਸਾਰੀ ਦੁਨੀਆ ਵਰਤੀ
ਹੂੰ।
ਵੇਖ ਲਾ, ਇਹ ਤਾਂ ਹੁਣ ਤੇਰੀ ਮਰਜ਼ੀ ਆ, ਭਰਾ ਵੀ ਬੈਠਾ ਆ, ਤੂੰ ਜੋ ਕਰਨਾ ਚਾਹੁੰਦਾ ਅਸੀਂ ਤੇਰੇ ਨਾਲ ਆ, ਤੂੰ ਜੋ ਮਰਜ਼ੀ ਕਰ ਲੈ।
ਜਾਂਦੀ ਹੈ। ਨਹੀਂ ਨਹੀਂ। ਨਹੀਂ ਨਹੀਂ, ਕੋਈ ਪਰ ਭਾਈ ਦੇ ਨਾਲ ਆ ਵੀ ਆਪਣਾ ਬਿਜ਼ਨਸ ਜਿੰਨਾ ਅੱਗੇ ਜਾਊਗਾ, ਉਹਦੇ ਨਾਲ ਚਲੋ ਸਾਡਾ ਹੀ ਨਾਂ ਹੋਣਾ, ਨਾਲੇ ਤੁਹਾਡਾ ਨਾਂ ਹੋਊਗਾ ਵੀ ਇਹਨਾਂ ਦੇ।
ਬਿਲਕੁਲ ਸਹੀ ਗੱਲ ਆ।
ਅਸੀਂ ਤਾਂ ਰਲ ਕੇ ਚਾਹੁੰਦੇ ਆ ਵੀ ਜਿਹੜਾ ਕੰਮ ਵੀ ਅੱਗੇ।
ਤੁਸੀਂ ਨਾ ਮੁੰਡਿਆਂ ਦੀ ਟੈਨਸ਼ਨ ਨਾ ਪਾਇਆ ਕਰੋ ਇੰਨੀ, ਤੁਹਾਨੂੰ ਪਤਾ ਸਾਡੇ ਬੱਚੇ ਸਮਝਦਾਰ ਆ, ਇਹੋ ਜਿਹੀ ਗੱਲ ਨਹੀਂ ਗੀ ਕੋਈ, ਇੰਨੀ ਨਾ ਮਨ ਤੇ ਟੈਨਸ਼ਨ ਪਾਇਆ ਕਰੋ।
ਉਹ ਭਾਈ ਗੱਲ ਪਤਾ ਕੀ ਆ, ਉਹ ਸਮਝਦਾਰ ਤਾਂ ਹੈਗੇ ਆ, ਤੇ ਮਾਂ ਬਾਪ ਨਹੀਂ ਸੋਚੂਗਾ ਤੇ ਕੌਣ ਸੋਚੂਗਾ?
ਹਾਂ। ਨਹੀਂ, ਉਹ ਤਾਂ ਗੱਲ ਉਹ ਤਾਂ ਗੱਲ ਤੁਹਾਡੀ
ਗੱਲ ਤਾਂ ਆ ਆ ਵਿੱਚੋਂ।
ਉਹਦਾ ਕੋਈ ਗੱਲ ਨਹੀਂ ਅੰਮੀ, ਸਗੋਂ ਗੱਲ ਕੀਤੇ ਗੱਲ ਬਣਦੀ।
ਠੀਕ।
ਹਾਂ। ਹੁਣ
ਹੁਣ ਗੱਲ ਹੋ ਗਈ ਨਾ ਸਾਡੀ ਵੀ ਜੇ ਮੈਂ ਪੜ੍ਹਨਾ ਹੁੰਦਾ ਤੇ ਚੱਲ ਮੈਂ ਹੋਰ ਪੜ੍ਹ ਲੈਣਾ ਸੀ।
ਹਾਂ।
ਚਲੋ ਹੁਣ ਮੈਂ ਭਾਈ ਨਾਲ ਜਾਊਂਗਾ ਸਵੇਰ ਤੋਂ, ਨਾਲੇ ਮੈਂ ਦੇਖਦਾ ਵੀ ਕਿੰਨਾ ਕੁ ਚੱਲਦਾ। ਅੱਧੇ ਨਾਲੋਂ ਜ਼ਿਆਦਾ ਤਾਂ ਮੇਰੇ ਫੋਨ ਤੇ ਹੀ ਭਾਈ ਦੇ ਬਿੱਲ ਬੁੱਲ ਆ ਜਾਂਦੇ ਆ ਤੇ ਅਗਲੇ ਆਪਾਂ
ਹਾਂ, ਹੁਣ ਜੀ ਆਪਣੇ ਜਿੰਨਾ ਕੰਮ ਦੇ ਬਿੱਲ ਹੁੰਦੇ ਆ ਜਾਂ ਸਾਰਾ ਅਕਾਊਂਟ ਦਾ ਹੁੰਦਾ ਵਾ,
ਹਾਂ।
ਹੂੰ।
ਇਹੀ ਕਰ ਦਿੰਦਾ ਕੰਮ। ਆਪਾਂ ਅਕਾਊਂਟੈਂਟ ਵੀ ਹਟਾ ਦਿੱਤਾ ਵਾ।
ਉਸ ਚੱਕਰ 'ਚ ਆਪਣਾ ਜਿੰਨਾ ਹੁਣ ਤੁਸੀਂ ਤੁਹਾਡੇ ਬਿਮਾਰ ਹੋਣ ਕਰਕੇ ਫਿਰ ਤੁਸੀਂ ਤਾਂ ਗਏ ਨਹੀਂ ਪਿਛਲੇ ਛੇ ਮਹੀਨਿਆਂ ਤੋਂ।
ਅੱਛਾ। ਹਾਂ ਹਾਂ।
ਉਹ ਜਿੰਨੇ ਬਿੱਲ ਬੁੱਲ ਭਰਨੇ ਜਾਂ ਅਕਾਊਂਟ ਦਾ ਕੰਮ ਆ ਜਾਂ ਆਪਣੀਆਂ ਰਿਟਰਨਾਂ ਭਰਨੀਆਂ, ਉਹ ਸਾਰਾ ਕੰਮ ਇਹੀ ਕਰੀ ਜਾਂਦਾ। ਕਹਿੰਦਾ ਜੀ ਭਾਜੀ ਇਹਦੇ ਨਾਲ ਵਧੀਆ ਆਪਾਂ ਆਪਣਾ ਕੰਮ ਇੱਥੇ ਹੀ ਅੱਗੇ ਸਟੈਬਲਿਸ਼ ਕਰ ਲਈਏ, ਵੀ ਮੈਂ ਜਾਣਾ ਨਹੀਂ।
ਠੀਕ ਹੈ, ਠੀਕ ਹੈ। ਹੂੰ।
ਕਹਿੰਦਾ ਮੈਂ ਬਾਹਰ ਜਾਣਾ ਸੀਗਾ, ਉੱਥੇ ਤੇ ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ ਥੋੜ੍ਹੀ ਦੇਰ ਪਹਿਲਾਂ ਵੀ ਹਾਲਾਤ ਬਹੁਤ ਮਾੜੇ ਆ।
ਬਿਲਕੁਲ।
ਮੈਂ ਕਿਹਾ ਭਾਈ ਇਹ ਨਾ ਸੋਚੀ ਵੀ ਕਿਤੇ ਮੈਂ ਤੈਨੂੰ ਕਹਿ ਦੇਵਾਂ ਹਾਲਾਤ ਮਾੜੇ ਆ ਤੇ ਤੂੰ ਬਾਅਦ 'ਚ ਸੋਚੇ ਵੀ ਭਰਾ ਮੇਰਾ ਇਦਾਂ ਕਹਿੰਦਾ, ਚੱਲ ਛੱਡਾਂ ਪਰਾਂ। ਮੈਂ ਕਿਹਾ ਤੂੰ ਆਪਣੀ ਲਾਈਫ ਨਾਲ ਕੰਪਰੋਮਾਈਜ਼ ਨਾ ਕਰੀ, ਦੇਖ ਪਾਪੇ ਨੇ ਮੇਰੇ ਤੇ ਤੈਨੂੰ ਇਕੱਠੇ ਹੀ ਪੜ੍ਹਾਇਆ, ਠੀਕ ਆ, ਅੱਗੇ ਕੰਮ ਤਾਂ ਆਪਣਾ ਇਹ ਤਾਂ ਹੈ ਨਹੀਂ ਵੀ ਮੈਂ ਸਟੈਂਡ ਕੀਤਾ ਵਾ, ਠੀਕ ਆ, ਚੱਲ ਉਹਨੂੰ ਅੱਗੇ ਚਲਾਇਆ ਆ ਕੰਮ ਨੂੰ, ਤੇ ਉਹਦੇ ਉਹਦੇ 'ਚ ਵੀ ਪੈਸੇ ਲਾ ਕੇ ਤੈਨੂੰ ਮੈਂ ਬਾਹਰ ਭੇਜਣਾ।
ਹਾਂ ਹਾਂ। ਹਾਂਜੀ ਹਾਂਜੀ। ਹਾਂ
ਕੱਲ੍ਹ ਨੂੰ ਤੂੰ ਵੀ ਨਾ ਕਵੇਂ ਵੀ ਮੈਨੂੰ ਓਪਰਚੁਨਿਟੀ ਨਹੀਂ ਮਿਲੀ, ਵੀ ਮੈਨੂੰ ਮੌਕਾ ਨਹੀਂ ਮਿਲਿਆ, ਜਾਂ ਮੈਂ ਬਹੁਤ ਕੁਛ ਕਰਨਾ ਚਾਹੁੰਦਾ ਸੀ ਬਾਹਰ ਜਾ ਕੇ।
ਹਾਂ ਹਾਂ। ਹਾਂ।
ਤੇ ਹੁਣ ਆਹੀ ਗੱਲਾਂ ਬਾਤਾਂ ਵਾ।
ਨਹੀਂ ਹੁਣ।
ਗੱਲ ਇਹ ਆ ਪੁੱਤਰਾ, ਤੂੰ ਮੇਰੇ ਦਿਲ ਦਾ ਬੋਝ ਹਲਕਾ ਕਰ ਦਿੱਤਾ ਆ।
ਹਾਂਜੀ ਹਾਂਜੀ।
ਠੀਕ ਹੈ, ਰਲ ਕੇ ਕੰਮ ਕਰੋਗੇ, ਮਾਂ ਬਾਪ ਨੂੰ ਦੁੱਗਣੀ ਖੁਸ਼ੀ ਹੋਏਗੀ।
ਠੀਕ। ਨਹੀਂ ਨਹੀਂ, ਕੋਈ ਨਹੀਂ, ਅਸੀਂ ਉੱਥੇ ਵਧੀਆ ਕੰਮ ਕਰਾਂਗੇ।
ਸਾਡੀ ਤਾਂ ਇਹੋ ਹੀ ਰਾਏ ਹੈਗੀ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਇਹ ਗੱਲੋਂ ਬੇਫਿਕਰ ਰਹੋ।
ਠੀਕ ਹੈ, ਠੀਕ ਹੈ।
ਠੀਕ ਹੈ, ਚਲੋ।
ਬਾਕੀ ਹੋਰ ਰੋਟੀ ਪਾਣੀ ਖਾਧਾ ਆ?
ਹਾਂ, ਬਸ ਮੈਂ ਚਾਹ ਪੀਣੀ ਆ, ਭਾਬੀ ਕੋਲ ਕਹਿੰਦਾ ਚਾਹ ਬਣਾ ਦੇ।
ਚੱਲ ਠੀਕ ਆ, ਮੇਰੇ ਵਾਸਤੇ ਵੀ ਕਹਿ ਦੀ ਹੈਂ।
ਠੀਕ ਹੈ ਭਾਜੀ।
ਹੋਰ ਡੈਡੀ ਜੀ?
ਹੈਲੋ। ਹਾਂ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਪਰਿਵਾਰ ਦੀ ਸੁਣਾ। ਠੀਕ ਹੀ ਚਾਹੀਦਾ ਪੁੱਤ। ਹੋਰ ਪ੍ਰਾਹੁਣੇ ਦੀ ਸੁਣਾ। ਹਾਂ, ਤੂੰ ਆਈ ਆ? ਵਿੱਕੀ ਨਹੀਂ ਆਇਆ ਨਾਲ? ਠੀਕ ਆ। ਤੇ ਕਿੱਥੇ ਆ? ਨਹੀਂ, ਵੀਰਾ ਤੇ ਘਰ ਨਹੀਂ ਹੈਗਾ, ਕਰਨ ਵਾ ਘਰ। ਹਾਂ, ਕ ਭੇਜਾਂ? ਤੇ ਆ ਜਾਣਾ ਸੀ ਤੂੰ ਬਾਈਪਾਸ ਤੇ, ਹੁਣ ਕਾ ਧੁੱਪੇ ਆਊਗਾ ਮੁੰਡਾ? ਕਮਾਲ ਕਰਦੀ ਆ ਤੂੰ ਵੀ। ਆਹ ਐਡੀ ਦੂਰੋਂ ਆ ਗਈ ਆ ਤੂੰ ਕਮਲੀ ਜੀ। ਕਰਨ।
ਹਾਂਜੀ ਅੰਮੀ।
ਉਹ ਦੀਦੀ ਤੇਰੀ ਆਈ, ਉਹ ਕਹਿੰਦੀ ਮੈਨੂੰ ਬਾਈਪਾਸ ਤੋਂ ਲੈ ਜਾਣ ਕੇ।
ਚੱਲ ਕੋਈ ਨਹੀਂ, ਮੈਂ ਲੈ ਆਉਣਾ ਜਾ ਕੇ।
ਚੱਲ ਠੀਕ ਆ, ਕਹਿੰਦਾ ਆ ਜਾਨਾ ਮੈਂ। ਠੀਕ ਹੈ।
ਕਹਣਾ ਸੀ ਅੱਗੋਂ ਆ ਜਾਂਦੀ ਆਟੋ 'ਚ ਬਹਿ ਕੇ ਦੋ ਮਿੰਟ।
ਮੈਂ ਤੇ ਆਖਿਆ ਸੀ ਆ ਜਾਂਦੀ ਹਾਂ, ਤੇ ਉਹ ਆਂਦੀ ਬਸ ਵੇ ਭੇਜ ਦੇ ਕਰਨ। ਮੈਂ ਕਿਹਾ ਏਦਾਂ ਥੋੜੀ ਹੁੰਦਾ, ਤੂੰ ਐਡੀ ਦੂਰੋਂ ਆ ਗਈ ਆਂ ਤੇ ਆ ਜਾਂਦੀ ਆਂ ਅੱਗੇ ਵੀ।
ਚੱਲ ਮੈਂ ਹੁਣ ਬੁਲਟ ਨਹੀਂ ਕੱਢਣਾ, ਵੀਰੇ ਵਾਲਾ ਮੋਟਰਸਾਈਕਲ ਬਾਹਰ ਹੀ ਖੜਾ, ਮੈਂ ਉਹੀ ਲੈ ਜਾਣਾ।
ਚੱਲ ਲੈ ਜਾ ਫਿਰ, ਜਾ ਲੈ ਆ।
ਦੀਦੀ ਵੀ ਨਾ ਇੰਨੀ ਦੂਰੋਂ ਆ ਗਈ ਤੇ ਦੋ ਮਿੰਟ 'ਚ ਆ ਜਾ। ਭੈਣੇ ਤੂੰ ਵੀ ਨਾ ਬਹੁਤ ਕਰਦੀ ਆ ਨਖਰੇ।
ਨਹੀਂ ਨਹੀਂ ਤੇ ਤੂੰ ਬੁਲਟ ਲੱਗਿਆ ਹੋਇਆ ਸੀ ਤੇ ਤੂੰ ਮੋਟਰਸਾਈਕਲ ਤੇ ਆ ਗਿਆ, ਤੂੰ ਲੈ ਕੇ ਆਉਣਾ ਸੀ ਬੁਲਟ।
ਹੁਣ ਉਹ ਵੀਰੇ ਦਾ ਮੋਟਰਸਾਈਕਲ ਬਾਹਰ ਲੱਗਾ ਸੀ ਤੇ ਮੈਂ ਜਲਦਬਾਜ਼ੀ 'ਚ ਆ ਗਿਆ। ਬੁਲਟ ਦੇ ਚੱਕਰ 'ਚ ਧੁੱਪੇ ਖੜੀ ਰਹਿਣਾ ਸੀ।
ਉਹ ਉਹੀ ਕੰਮ ਕਰਤਾ। ਥੋੜਾ ਜਿਹਾ ਸੋਹਣਾ ਲੱਗਦਾ ਨਾ ਵੀ ਭੈਣ ਨੂੰ ਲੈਣ ਗਿਆ, ਬੁਲਟ ਲੈ ਕੇ ਆਇਆ ਮੁੰਡਾ।
ਹਾਂ ਹਾਂ, ਸੋਹਣਾ ਲੱਗਦਾ ਇੱਥੇ।
ਤਾਂ ਬੈਠੋ ਤੁਸੀਂ, ਪੀਓ ਚਾਹ ਪਾਣੀ ਹੈ।
ਠੀਕ ਆ।
ਮੈਂ ਤੁਹਾਡੇ ਵਾਸਤੇ
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਖਾਣ ਨੂੰ ਲੈ ਕੇ ਆਉਂਦਾ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਾਨੀ ਅੰਮਾ। ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਡੈਡੀ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ?
ਸਭ ਠੀਕ ਹੈ ਬੇਟਾ, ਆਪਣਾ ਸੁਣਾਓ ਤੁਸੀਂ?
ਬਸ ਵਧੀਆ, ਠੀਕ ਠਾਕ।
ਹੋਰ ਪ੍ਰਾਹੁਣਾ ਨਹੀਂ ਆਇਆ?
ਪ੍ਰਾਹੁਣਾ ਬਸ ਉਹਨਾਂ ਨੂੰ ਕੰਮ ਸੀਗਾ ਸੀਗਾ ਚੱਲ ਅਸੀਂ ਜਾ ਆਉਂਦੇ ਹਾਂ, ਪ੍ਰੀਤ ਦੇ ਪੇਪਰ ਖਤਮ ਹੋਏ ਸੀਗੇ, ਮੈਂ ਕਿਹਾ ਚੱਲ ਘੁੰਮ ਆਉਂਦੇ ਹਾਂ ਅਸੀਂ।
ਠੀਕ ਹੈ। ਹੋਰ ਠੀਕ ਠਾਕ ਘਰ ਸਾਰੇ?
ਸਭ ਵਧੀਆ, ਹੋਰ ਸੁਣਾਓ ਤੁਸੀਂ?
ਸਭ ਠੀਕ ਹੈ ਜੀ।
ਭਾਬੀ ਨੀ ਦੇਖਦੇ, ਭਾਬੀ ਕਿੱਥੇ ਆ?
ਭਾਬੀ ਇੱਥੇ ਹੀ ਹੋਣੀ, ਉਧਰ ਕਮਰੇ ਆਪਣੇ ਪੈ ਗਈ ਹੋਣੀ ਲੰਮੇ ਘੜੀ।
ਅੱਛਾ ਅੱਛਾ, ਹੋਰ ਆ ਗਏ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਹੋਰ ਭਾਬੀ ਠੀਕ ਹੋ?
ਸਤਿ ਸ਼੍ਰੀ ਅਕਾਲ। ਵਧੀਆ ਠੀਕ ਹੈ, ਤੁਸੀਂ ਸੁਣਾਓ ਠੀਕ ਹੋ?
ਬਸ ਵਧੀਆ, ਠੀਕ ਠਾਕ।
ਆ ਲਓ ਪਾਣੀ। ਆ ਲੈ ਬਾਬੂ।
ਸਵੇਰੇ ਨੀ ਦੱਸਿਆ ਵੀ ਆਉਣਾ ਵਾ ਹੈਂ।
ਕਈ ਤਾਂ ਜਾਂਦੀ ਬੈਠੇ ਬੈਠੇ ਸਲਾਹ ਜੀ ਬਣ ਗਈ, ਮੈਂ ਕਿਹਾ ਚੱਲ ਜਾ ਆਉਂਦੇ ਆ।
ਉਹ ਚੰਗਾ ਕੀਤਾ ਹੀ ਆ ਗਈਆਂ ਤੁਸੀਂ।
ਭਾਜੀ ਨੂੰ ਵੀ ਲੈ ਆਉਣਾ ਸੀ।
ਹੈਂ।
ਭਾਜੀ ਵੀ ਆਉਣਗੇ ਕੋਈ ਨਾ ਇੱਕ ਦੋ ਦਿਨਾਂ ਤੱਕ ਨੂੰ।
ਅੱਛਾ ਅੱਛਾ, ਠੀਕ ਠੀਕ।
ਹੂੰ।
ਇਹਦੇ ਪੇਪਰ ਹੋ ਗਏ ਖਤਮ?
ਪੇਪਰ ਹਾਂਜੀ ਹੋ ਗਏ।
ਚੱਲ ਵਧੀਆ ਕੀਤਾ। ਹੋਰ ਕੋਈ ਗੱਲਬਾਤ, ਘਰ ਸਭ ਠੀਕ ਠਾਕ ਆ?
ਸਭ ਠੀਕ ਠਾਕ। ਹੋਰ ਸੁਣਾਓ ਕਰਨ ਹੋਣਾ ਦਾ, ਮੰਨੂ ਹੋਣਾ ਦਾ?
ਕਰਨ ਹੁਣੀ ਵੀ ਠੀਕ, ਸਭ ਠੀਕ ਠਾਕ ਆ।
ਵਧੀਆ ਠੀਕ ਠਾਕ ਹੈ।
ਚਲੋ।
ਹਾਂ ਬਸ ਕਰਨ ਇੱਥੇ ਕਿਤੇ ਹੁਣੇ ਉਹ ਗਿਆ ਬੈਠਾ।
ਆਹੋ ਲੈ ਕੇ ਆਇਆ ਸੀ ਮੈਨੂੰ।
ਹਾਂ, ਆਇਆ ਹੀ ਹੁਣੇ ਤੇ ਆਖਣ ਡਿਆ ਸੀ ਮੈਂ ਪਹਿਲਾਂ ਬੈਠੇ ਸੀ ਦੋਵੇਂ ਭਰਾ ਹੀ।
ਚਲੋ ਕਰੋ ਗੱਲਾਂ ਬਾਤਾਂ ਤੁਸੀਂ, ਮੈਂ ਚਾਹ ਬਣਾ ਲਿਆ।
ਤੇ ਤੇਰਾ ਫੋਨ ਆ ਗਿਆ। ਮੈਂ ਕਿਹਾ ਚੱਲ ਫੋਨ ਆ ਗਿਆ, ਮੈਂ ਸੁਣਦੀ ਵੀ, ਮੈਂ ਤੇ ਆਖਿਆ ਚੱਲ ਵੈਸੇ ਹੀ ਕੀਤਾ ਤੇ ਤੂੰ ਆਂਦੀ ਮੈਂ ਆ ਗਈ ਆ। ਮੈਂ ਕਿਹਾ ਚੱਲ ਵਧੀਆ ਕੀਤਾ। ਚੱਲ ਆਪਾਂ ਉਡੀਕਣ ਵੀ ਡਏ ਸੀ, ਮੈਂ ਕਿਹਾ ਚੱਲ ਆਉਂਦੇ ਕੋਈ ਗੱਲਬਾਤ ਬੰਦਾ ਕਰਦਾ ਕੋਈ।
ਠੀਕ ਹੈ।
ਹਾਂ।
ਹੁਣ ਨਾ ਇਹਨਾਂ ਦੇ ਕੰਮਕਾਰ ਬਾਰੇ ਸੋਚਣਾ ਕੁਝ ਵੀ ਕੀ ਕਰਨਾ ਇਹਨਾਂ ਦਾ, ਕੀ ਨਹੀਂ ਕਰਨਾ ਹੈ।
ਠੀਕ ਹੈ, ਕਿਉਂ ਕੀ ਹੋ ਗਿਆ ਕੰਮ ਕਾਰ ਨੂੰ?
ਨਹੀਂ, ਕੰਮਕਾਰ ਤੇ ਕਰਨਾ ਹੀ ਪੈਣਾ ਨਾ ਕੋਈ ਨਾ ਕੋਈ,
ਅੱਛਾ।
ਨਹੀਂ ਸੋਚਣਾ।
ਜਾਂ ਬਾਹਰ ਭੇਜ ਦਈਏ ਤੇ ਉੱਥੇ ਪੜ੍ਹ ਲਵੇ ਤੇ ਵੇਖ ਲਓ ਸਲਾਹ ਬਾਤ, ਤੂੰ ਦੱਸ ਦੇ ਤੇਰਾ ਕੀ ਇਰਾਦਾ ਆ।
ਬਾਕੀ ਉਹ ਇੱਥੇ ਕੀ ਕੰਮਾਂ ਕੁੰਮਾਂ 'ਚ ਰੱਖਿਆ, ਮੈਂ ਤਾਂ ਕਹਿੰਦੀ ਆ ਵੀ ਤੁਸੀਂ ਬਾਹਰ ਭੇਜੋ।
ਨਹੀਂ ਜੱਸ, ਉਹ ਦੋਵੇਂ ਭਰਾ ਇੱਥੇ ਕਰਕੇ ਖੁਸ਼ ਵੀ ਆਪਣੇ ਕੰਮ ਨੂੰ ਸਟੈਂਡ ਕਰੀਏ।
ਮੇਰੀ ਸੁਣੋ ਗੱਲ, ਤੁਸੀਂ ਵੱਡਾ ਕਰਦਾ ਪਿਆ ਨਾ ਇੱਥੇ, ਇੱਥੇ ਕਰੀ ਜਾਣ ਤਾਂ ਤੁਹਾਡੇ ਕੋਲੇ ਹੈਗਾ ਵਾ, ਉਹਨੂੰ ਬਾਹਰ ਭੇਜੋ ਤੁਸੀਂ।
ਹੂੰ।
ਪੁੱਤਰ ਬਾਹਰ ਕੀ ਫਾਇਦਾ, ਕੀ ਰੱਖਿਆ ਬਾਹਰ? ਸਾਡੇ ਪੰਜਾਬ ਦੇ ਵਿੱਚ ਹੀ ਬਹੁਤ ਕੁਛ ਆ। ਇੱਥੇ ਕੰਮ ਕਾਰ ਦੋਵੇਂ ਭਰਾ ਇਕੱਠੇ ਰਹਿਣਗੇ, ਸਾਡੇ ਵੀ ਮਨ ਨੂੰ ਖੁਸ਼ੀ ਹੋਊਗੀ। ਹੈਂ, ਇੱਕ ਇੱਥੇ ਰਹੂਗਾ, ਇੱਕ ਬਾਹਰ ਰਹੂਗਾ, ਗੱਲ ਮਜ਼ੇਦਾਰ ਨਹੀਂ ਹੋਣੀ।
ਇਹ ਆ ਵੀ ਜਿਹੜਾ ਇੱਥੇ ਉਦੋਂ ਇੱਥੇ ਰਹੀ ਜਾਏ, ਜਦੋਂ ਬਾਹਰ ਵਾਲਾ ਬਾਹਰ ਸੈੱਟ ਹੋ ਗਿਆ, ਚੜੇ ਜਹਾਜ਼ੇ ਤੇ ਚੱਲ ਵੀ ਗੇੜਾ ਗੂੜਾ ਤੁਸੀਂ ਵੀ ਕੱਢ ਆਏ।
ਨਹੀਂ ਜੱਸ, ਉਹ ਨਾ ਕਰਨ ਨਹੀਂ ਜਾ ਕੇ ਰਾਜੀ, ਉਹ ਆਂਹਦਾ ਮੈਂ ਵੀਰੇ ਕੋਲ ਹੀ ਰਹਿਣਾ, ਇੱਥੇ ਕੰਮ ਕਾਰ ਕਰਦੇ ਆ, ਆਪਣੇ ਕੰਮ ਨੂੰ ਤਰੱਕੀ ਕਰਦੇ ਆ।
ਠੀਕ ਹੈ।
ਹਾਂ।
ਚਲੋ।
ਇਹ ਫਿਰ ਜਿੱਦਾਂ ਇਹਨਾਂ ਦੀ ਮਰਜ਼ੀ।
ਚਲੋ ਵੇਖ ਲਓ ਜਿਵੇਂ ਸਹੀ ਲੱਗਦਾ ਫਿਰ, ਮੈਨੂੰ ਤਾਂ ਇਹੀ ਬਾਹਰ ਭੇਜੋ ਤੁਸੀਂ, ਬਾਹਰ 'ਚ ਜ਼ਿਆਦਾ ਵਧੀਆ ਫਾਇਦਾ ਬਾਹਰ ਵਿੱਚ।
ਨਹੀਂ ਪੁੱਤ।
ਨਹੀਂ, ਬਾਹਰ ਨਹੀਂ ਭੇਜਣਾ ਬਾਈ।
ਬਾਕੀ ਕੋਈ ਨਾ ਮੈਂ ਕਰਦੀ ਆ ਗੱਲ ਉਹਦੇ ਨਾਲ।
ਚੱਲ ਠੀਕ ਆ, ਠੀਕ ਆ।
ਹਾਂ, ਹਰ ਮਸਲੇ ਦਾ ਹੱਲ ਹੁੰਦਾ ਕੋਈ ਨਾ ਕੋਈ, ਨਿਕਲ ਹੀ ਆਉਣਾ ਕਿ ਨਹੀਂ।
ਕੋਈ ਨਹੀਂ, ਤੂੰ ਗੱਲ ਕਰਕੇ ਵੇਖ ਲੈ, ਜਿੱਦਾਂ ਚੰਗਾ ਲੱਗਦਾ ਤੈਨੂੰ, ਚੰਗਾ ਲੱਗਦਾ ਉਹਨੂੰ ਚੰਗਾ ਲੱਗਦਾ, ਉੱਦਾਂ ਹੀ ਕਰ ਲੈਂਦੇ ਆਪਾਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਹੂੰ। ਹੂੰ। ਚਲੋ ਠੀਕ ਹੈ ਫਿਰ, ਹੈ ਮੈਂ ਵੇਖਾਂ ਕੀ ਕਰੀ ਜਾਂਦੀ ਭਾਬੀ।
ਨਾ ਕਰਨ, ਇਹ ਕਿਵੇਂ ਸੁਣਦੀ ਆ ਵੀ ਮੈਂ ਬਾਹਰ ਨਹੀਂ ਜਾਣਾ? ਤੂੰ ਬਾਹਰ ਨਹੀਂ ਜਾਣਾ, ਕਿਉਂ ਨਹੀਂ ਜਾਣਾ ਬਾਹਰ?
ਓਹੋ, ਬਾਹਰ ਦੀਦੀ ਤੈਨੂੰ ਪਤਾ ਹੀ ਆ ਹੁਣ ਕੀ ਹਾਲਾਤ ਆ, ਤਾਂ ਕਰਕੇ ਮੈਂ ਕਿਹਾ ਚੱਲ ਵੀ ਜੇ ਇੱਥੇ ਸਾਡਾ ਕੰਮ ਸੈੱਟ ਆ ਤਾਂ ਚੱਲ ਚੱਲੀ ਜਾਂਦੇ।
ਹੈਂ? ਤੂੰ ਇੱਥੇ ਉਹ ਕਰੀ ਜਾਂਦਾ ਨਾ ਵੱਡਾ ਕੰਮ, ਤੇ ਤੂੰ ਚੁੱਪ ਕਰਕੇ ਬਾਹਰ ਚੱਲ। ਤੇ ਪਰੇ ਹੋ ਮਾੜਾ ਜਿਹਾ, ਨਾਲੇ ਮੈਨੂੰ ਬਹਿਣ ਦੇ, ਤੈਨੂੰ ਸਮਝਾਵਾਂ।
ਓਹੋ।
ਤੂੰ ਨਿਆਣਪੁਣੇ ਵਾਲੀਆਂ ਗੱਲਾਂ ਨਾ ਕਰਿਆ ਕਰ, ਨਾ ਕਰਿਆ ਕਰ। ਤੂੰ ਪੜ੍ਹ ਲਿਖ, ਇਸੇ ਕਰਕੇ ਤੈਨੂੰ ਪੜ੍ਹਾਇਆ ਲਿਖਾਇਆ ਵਾ ਵੀ ਤੂੰ ਇੱਥੇ ਕੰਮ ਕਰਨਾ ਵਾ।
ਨਹੀਂ ਦੀਦੀ, ਪਤਾ ਕੀ ਹੈਗਾ, ਤੇਰੇ ਸਾਹਮਣੇ ਹੁਣ ਕਿੰਨਾ ਹਾਲਾਤ ਮਾੜੇ ਹੋਏ ਆ ਬਾਹਰ ਦੇ। ਮੈਂ ਤਾਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਆਪਾਂ ਇੱਥੇ ਸਾਰਾ ਕੰਮ ਸਾਂਭ ਲੈਂਦੇ, ਜਿਹੜਾ ਔਨਲਾਈਨ ਕੰਮ ਮੁੱਕਿਆ, ਜਿਹੜਾ ਹੁਣ ਭਾਈ ਅੱਧਾ ਨਾਲੋਂ ਜ਼ਿਆਦਾ ਕੰਮ ਮੈਨੂੰ ਤੇਰੇ ਸਾਹਮਣੇ ਤੇ ਪਿਛਲੀ ਵਾਰ ਜਦੋਂ ਆਇਆ ਪਿਛਲੀ ਡਿਗਰੀ ਤੇ ਮੈਨੂੰ ਅੱਧਾ ਕੰਮ ਤੇ ਮੈਨੂੰ ਦੱਸਤਾ ਵਾ, ਥੋੜ੍ਹਾ ਬਹੁਤਾ ਹੋਰ ਰਹਿ ਗਿਆ ਔਨਲਾਈਨ ਦਾ ਕਰਨਾ, ਚੱਲ ਅਸੀਂ ਇਕੱਠੇ ਕਰੀ ਜਾਵਾਂ, ਮੈਂ ਤਾਂ ਤੈਨੂੰ ਕਿਹਾ।
ਤੂੰ ਮੇਰੀ ਸੁਣ ਗੱਲ, ਜ਼ਿੰਦਗੀ ਇੱਥੇ ਤਾਂ ਐਵੇਂ ਬੇਕਾਰ ਹੀ ਆ, ਸਮਝ ਆਈ ਨਾ ਮੇਰੀ ਗੱਲ? ਉੱਥੇ ਜਾ ਵਧੀਆ, ਬਾਹਰ ਘੁੰਮ ਫਿਰ, ਪੀਆਰ ਤੈਨੂੰ ਵਧੀਆ ਮਿਲ ਜਾਣੀ, ਕੰਮ ਕਰ ਉੱਥੇ ਸੈੱਟ ਵੈਟ ਹੋ ਜਾਣਾ ਤੂੰ।
ਉਹ ਤਾਂ ਤੇਰੀ ਗੱਲ ਠੀਕ ਆ ਭੈਣੇ, ਪਰ
ਮੈਂ ਤੇਰੇ ਕਰਕੇ ਤਾਂ ਮੈਂ ਹੁਣ ਇਹ ਪੰਗਾ ਲੈ ਕੇ ਬੈਠੀ, ਮੈਂ ਕਿਹਾ ਪ੍ਰੀਤ ਨੂੰ ਆਈਲੈਟ ਕਰਵਾ ਕੇ ਤੇਰੇ ਨਾਲ ਹੀ ਵੀ ਚੱਲ ਸਾਂਭਣ ਜੋਗਾ ਤਾਂ ਉੱਥੇ ਕੋਈ ਨਾ ਕੋਈ ਹੋਊਗਾ।
ਚੱਲ ਕੋਈ ਨਹੀਂ, ਉਹਦੇ ਮਾਮਿਆਂ ਨੇ ਆਪੇ ਆਪਾਂ ਤੈਨੂੰ ਪਤਾ ਆਪਾਂ ਕਰ ਕੁਰ ਦੇਣਾ, ਉਹਨੂੰ ਭੇਜ ਦਾਂਗੇ ਬਾਹਰ।
ਉਹਨੂੰ ਨਹੀਂ, ਤੂੰ ਚੱਲ ਸੈੱਟ ਹੋ ਕਰਨ ਉੱਥੇ, ਆਖੇ ਲੱਗੀ ਦਾ ਹੁੰਦਾ, ਸਮਝਿਆ ਕਰ ਤੂੰ ਮੇਰੀ ਗੱਲ ਨੂੰ। ਤੂੰ ਕਮਲੇ ਵਾਲੀਆਂ ਗੱਲਾਂ ਨਾ ਕਰਿਆ ਕਰ, ਮੈਂ ਨਹੀਂ ਕੋਈ ਸੁਣਨਾ ਹੈਗਾ।
ਭੈਣੇ
ਤੂੰ ਜਾਣਾ ਮਤਲਬ ਬਾਹਰ ਤਾਂ ਜਾਣਾ ਵਾ।
ਤੈਨੂੰ ਪਤਾ ਮੈਂ ਤੇਰੀ ਗੱਲ ਤਾਂ ਮੰਨਦਾ ਹੀ ਆ, ਪਰ ਹੁਣ ਮੈਂ ਹੁਣ ਉਹਨਾਂ ਨੂੰ ਕਹਿ ਤਾ ਵੀ ਮੈਂ ਕੋਈ ਨਹੀਂ ਇੱਥੇ ਕਰੀ ਜਾਊਂਗਾ ਕੰਮ, ਵੀਰੇ ਨਾਲ ਕਰ ਲੈਂਦੇ।
ਇੱਥੇ ਨਹੀਂ ਕਰਨਾ, ਉਹ ਵੀਰਾ ਕਰਦਾ ਨਾ, ਉਹਨੂੰ ਕਰੀ ਜਾਂਦੇ ਇੱਥੇ, ਉਹ ਆਪਣਾ ਸਾਰਾ ਕੁਝ ਤੇ ਬਣਾਈ ਜਾਂਦਾ ਵਾ। ਤੂੰ ਉਹੀ ਗੱਲਾਂ ਉਹਦੇ ਮਗਰ ਮਗਰ ਲੱਗਿਆ ਹੋਇਆ, ਤੂੰ ਬਾਹਰ ਚੱਲ ਕਰਨ। ਨਾ ਨਾ, ਮੈਂ ਮੈਨੂੰ ਸਮਝ ਆਉਂਦੀ, ਮੈਂ ਸਿਰਫ ਇੱਕ ਕਹਿੰਦੀ ਨਹੀਂ ਹੁੰਦੀ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਚੱਕਰ ਹੀ ਨਹੀਂ ਹੈਗਾ।
ਕਿਹੜੀਆਂ ਗੱਲਾਂ ਕਰੀ ਜਾਨੀ ਯਾਰ ਤੂੰ, ਕੁਛ ਨਹੀਂ ਹੁੰਦਾ।
ਤੂੰ ਬਾਹਰ ਚੱਲ, ਮੈਂ ਤੈਨੂੰ ਇਹੀ ਕਹਿੰਦੀ ਆ ਵੀ ਤੂੰ ਜਾਣਾ ਬਾਹਰ ਤਾਂ ਜਾਣਾ ਵਾ।
ਚੱਲ ਕੋਈ ਨਹੀਂ ਭੈਣੇ, ਮੈਂ ਫਿਰ ਦੇਖਦਾ, ਗੱਲ ਕਰਦਾ ਡੈਡੀ ਨਾਲ।
ਕਾਗਜ਼ ਪੱਤਰ ਆਪਣੇ ਕਰੋ ਤਿਆਰ ਤਾਂ ਚਲੋ ਪਹੁੰਚੋ ਬਾਹਰ।
ਹੂੰ।
ਆਈ ਸਮਝ?
ਚੱਲ ਕੋਈ ਨਹੀਂ ਭੈਣੇ, ਮੈਂ ਦੇਖਦਾ, ਕਰਦਾ ਗੱਲ ਇਸ ਬਾਰੇ।
ਹੂੰ।
ਕੀ ਗੱਲਾਂ ਚੱਲਦੀਆਂ ਭੈਣ ਭਰਾਵਾਂ 'ਚ?
ਕੁਛ ਨਹੀਂ ਭਾਬੀ।
ਬਸ ਕੁਛ ਨਹੀਂ, ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਆਪਣਾ ਕੰਮ ਕੁਮ ਸੈੱਟ ਸੁੱਟ ਕਰੋ ਤੁਸੀਂ, ਵੀਰੇ ਨਾਲ ਕਰਦਾ ਵਧੀਆ ਹਨਾ ਕੰਮ ਕਾਰ ਵੀ ਚਲਾਓ ਤੁਸੀਂ ਆਪਣਾ ਕੰਮ ਕਾਰ।
ਅੱਛਾ ਅੱਛਾ, ਚਲੋ ਵਧੀਆ ਹੋਇਆ ਇਹਨੂੰ ਸਮਝਾਉਣ ਡੇ ਹੋ।
ਹੋਰ ਇਹਨੂੰ ਸਮਝ ਨਹੀਂ ਨਾ ਹੈਗੀ, ਮੈਂ ਕਿਹਾ ਮੈਂ ਸਮਝਾ ਦਾਂ।
ਹਾਂਜੀ ਹਾਂਜੀ।
ਨਹੀਂ ਚਲੋ ਵਧੀਆ ਹੋ ਗਿਆ ਤੁਸੀਂ ਸਮਝਾਤਾ।
ਹੂੰ, ਹੋਰ ਸੁਣਾਓ ਤੁਸੀਂ?
ਵਧੀਆ, ਠੀਕ ਠਾਕ ਆ।
ਚਲੋ ਠੀਕ ਆ, ਮੈਂ ਜਾਨੀ ਆਉਣੀ ਆ, ਮੈਂ ਮਾੜਾ ਜਿਹਾ ਪਾਣੀ ਪੂਣੀ ਪੀ ਕੇ ਆਈ, ਪਿਆਸ ਲੱਗੀ ਜਾਂਦੀ ਮੈਨੂੰ।
ਬਹਿ ਜਾਓ। ਠੀਕ ਹੈ। ਕੀ ਹੋਇਆ ਕਰਨ, ਕੋਈ ਗੱਲ ਆ?
ਨਹੀਂ ਭਾਬੀ, ਕੋਈ ਗੱਲ ਨਹੀਂ ਹੈਗੀ।
ਹਾਂ, ਤੇ ਉਹ ਬੋਲਦੀ ਪਈ ਨਾ ਉਹ ਕੁੜੀ।
ਨਹੀਂ ਨਹੀਂ, ਉਹ ਨਹੀਂ ਨਹੀਂ, ਉਹੀ ਕਹਿ ਰਹੀ ਸੀ, ਕਹਿੰਦੀ ਵੀ ਵੀਰੇ ਨਾਲ ਰਲ ਕੇ ਕੰਮ ਕਰਿਆ ਕਰ, ਵੀ ਨਾਲ ਉਹਦੇ ਜਾਇਆ ਕਰ ਤੇ ਚੱਲ ਕੰਮ ਤੈਨੂੰ ਪਤਾ ਲੱਗਦਾ।
ਅੱਛਾ। ਦੇਖ ਲਾ, ਹੋਰ ਤਾਂ ਗੱਲ ਜੇ ਹੈਗੀ ਆ ਤੇ ਮੈਨੂੰ ਦੱਸ ਦੇ ਕੋਈ ਗੱਲ ਆ।
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ ਹੈਗੀ, ਜੇ ਗੱਲ ਨਹੀਂ ਕੋਈ ਹੁੰਦੀ ਤਾਂ ਮੈਂ ਦੱਸ ਦੇਣੀ ਸੀ, ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ, ਮੈਨੂੰ ਤੇ ਇਦਾਂ ਲੱਗਾ ਜਿੱਦਾਂ ਕੋਈ ਗੱਲ ਕਰਦੀ ਪਈ ਕਿਸੇ ਨਾਲ ਹੋਰ ਕੋਈ ਹੈ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ ਭਾਬੀ। ਨਹੀਂ ਨਹੀਂ, ਮੈਂ ਤਾਂ ਬਸ ਕਿਤਾਬ ਪੜ੍ਹਦਾ ਪਿਆ ਸੀਗਾ ਤੇ ਉਹਨੇ ਚ ਦੀਦੀ ਹੈਗੀ, ਉਹਦੀਆਂ ਗੱਲਾਂ ਕਰਦੇ ਪਏ ਸੀ।
ਅੱਛਾ।
ਏਦਾਂ ਦੀ ਵੀ ਕੁੜੀ ਆਈ ਹੈ ਨਾ ਤੇ ਉਹਦੇ ਨਾਲ ਵੀ ਗੱਲਬਾਤ ਕਰ ਹੀ ਲਈਏ।
ਕੀ ਗੱਲਾਂ ਹੋ ਰਹੀਆਂ ਨੇ?
ਜ਼ਰੂਰ ਕਰੀਏ, ਕੁੜੀ ਨਾਲ ਕਿਉਂ ਨਹੀਂ ਕਰਨੀ ਗੱਲ?
ਆ ਜਾ ਪੁੱਤ, ਬਹਿ ਜਾ।
ਆਏ।
ਗੱਲਾਂ ਕਾਹਦੀਆਂ ਕਰਨੀਆਂ ਵੀ ਗੱਲ ਮੈਂ ਕਰਨੀ, ਮੈਂ ਕਿਹਾ ਚੱਲ ਤੂੰ ਆਈ ਆ ਹੁਣ ਤੇ ਤੇਰੇ ਨਾਲ ਵੀ ਕੋਈ ਗੱਲਬਾਤ ਕਰਾਂ ਵੀ ਚੱਲ ਕਰਨ ਨੇ ਹੁਣ ਪੜ੍ਹ ਲਿਆ।
ਹਾਂਜੀ। ਅੱਛਾ।
ਤੇ ਮੈਂ ਕਿਹਾ ਉਹਦਾ ਵੀ ਕੋਈ ਸੋਚੀਏ ਕੁਝ,
ਕੀ ਸੋਚਣਾ ਉਹਦਾ?
ਕੋਈ ਉਹਦੇ ਵਿਆਹ ਵੀ ਉਹਦਾ ਸੋਚੀਏ।
ਅੱਛਾ।
ਹੈਂ।
ਮੈਂ ਵੀ ਉਹਨੂੰ ਸਮਝਾ ਕੇ ਆਈ ਆ, ਮੈਂ ਕਿਹਾ ਵੀ ਕੰਮ ਕਾਰ ਇੱਥੇ ਵੀ ਆਪਣੇ ਵੀਰੇ ਨਾਲ ਹੀ ਤੂੰ ਸੈੱਟ ਕਰ ਲਾ, ਬਾਹਰ ਬੂਰ ਚ ਕੀ ਰੱਖਿਆ ਵਾ।
ਹਾਂ। ਅੱਛਾ, ਡੈਡੀ ਤੇਰੇ ਤੇ ਵੈਸੇ ਨਾ ਖੁਸ਼ ਸੀ ਬਾਹਰ ਭੇਜਣ 'ਚ, ਫਿਰ ਮਨਜੀਤ ਆਂਦਾ ਬਾਹਰ ਕੁਛ ਨਹੀਂ ਹੈਗਾ, ਇੱਥੇ ਠੀਕ ਹੈ।
ਮੈਂ ਵੀ
ਪਰ ਗੱਲ ਇਹ ਆ ਕਿ ਆਪਾਂ ਉਹਨੂੰ ਇੱਥੇ ਜਗ੍ਹਾ ਵੀ ਬਣਾ ਕੇ ਦਈਏ ਕਿ ਨਹੀਂ?
ਨਹੀਂ ਨਹੀਂ, ਜਗ੍ਹਾ ਤਾਂ ਆ ਵਧੀਆ ਚੱਲੀ ਤਾਂ ਜਾਂਦਾ ਡੈਡੀ ਜੀ, ਜਗ੍ਹਾ ਹੋਰ ਕੀ ਕਰਨੀ ਆ।
ਨਹੀਂ ਪੁੱਤ, ਉਹਦੀ ਵੱਖਰੀ ਜਗ੍ਹਾ ਹੋਣੀ ਚਾਹੀਦੀ ਆ, ਭਾਵੇਂ ਉਹ ਛੋਟਾ ਆ ਤੇ ਕੀ ਗੱਲ, ਉਹਦਾ ਨਹੀਂ ਅਸੀਂ ਸੋਚਣਾ?
ਨਹੀਂ ਨਹੀਂ, ਸੋਚਣ ਨੂੰ ਤਾਂ ਉਹਦਾ ਆਪਾਂ ਸੋਚਣਾ ਉਹਦਾ ਹੀ ਸੋਚਣਾ ਵਾ, ਕਿਉਂਕਿ ਵੱਡੇ ਦਾ ਚਲੋ ਵਧੀਆ ਸੈੱਟ, ਵਧੀਆ ਕੰਮ ਕਾਰ ਉਹਦਾ, ਛੋਟਾ ਵੀ ਉਹਦੇ ਨਾਲ ਕੰਮ ਕਰਦਾ ਵਾ ਇੱਥੇ, ਉਹਨਾਂ ਨੂੰ ਰਲ ਮਿਲ ਕੇ ਕੰਮ ਨੂੰ ਵਧਾਉਣ ਦੋ।
ਹਾਂ, ਠੀਕ ਆ।
ਘਰ ਨੂੰ ਕੀ ਆ, ਰੁੱਕ ਕੇ ਲਿਆ ਜਾਊਗਾ ਨਾ, ਉਹਨੇ ਬਾਹਰ ਜਾਣਾ ਨਾ ਹਾਲੇ ਘਰ, ਉਹਨੂੰ ਕੰਮ ਕੁਮ ਆਪਣਾ ਸੈੱਟ ਕਰ ਲੈਣ ਦੋ ਡੈਡੀ ਜੀ ਇੱਥੇ ਹੀ।
ਨਹੀਂ ਜੱਸ, ਤੂੰ ਮੰਨਿਆ ਕਰ ਗੱਲ ਨੂੰ, ਜਿੱਥੇ ਮਰਜ਼ੀ ਇੱਥੇ ਇਕੱਠੇ ਰਹਿਣ ਕੋਈ ਗੱਲ ਨਹੀਂ, ਆਪਾਂ ਖੁਸ਼ ਹਾਂ, ਇਕੱਠੇ ਫੈਮਿਲੀ ਰਹੂਗੀ ਵਧੀਆ ਆ।
ਹੂੰ।
ਪਰ ਫਿਰ ਵੀ ਉਹਦਾ ਸਾਨੂੰ ਸੋਚਣਾ ਪੈਣਾ ਵਾ, ਕੱਲ੍ਹ ਨੂੰ ਇੱਕ ਵੱਖਰਾ ਉਹਨੂੰ ਮਕਾਨ ਬਣਾ ਕੇ ਦੇਣਾ ਵਾ, ਵਧੀਆ ਘਰ ਕੋਠੀ ਉਹਨੂੰ ਬਣਾ ਕੇ ਦੇਣੀ ਆ। ਇਹ ਨਾ ਸੋਚਣ ਮੁੜ ਕੇ ਇਹਨੂੰ ਵੰਡੀਆਂ ਪਾਉਂਦੇ ਫਿਰਨ। ਜੇ ਬਾਹਰ ਨਹੀਂ ਜਾਣਾ, ਉਹ ਚਾਰ ਪੈਸੇ ਲਾ ਕੇ ਜਾਇਦਾਦ ਹੀ ਬਣਨੀ ਇਹਨਾਂ ਦੀ।
ਮੈਂ ਤਾਂ ਇਹ- ਮੇਰਾ ਤੇ ਇਹ ਸਲਾਹ ਸੀਗੀ ਵੀ ਜਿਹੜੇ ਉਹਦੇ ਹਾਲੇ ਪੈਸੇ ਲਾਉਣੇ ਘਰ ਬਾਹਰ ਤੇ ਤੁਸੀਂ ਉਹੀ ਪੈਸੇ ਉਹ ਬਚਾ ਕੇ ਰੱਖ ਲਓ।
ਪਰ ਤੂੰ ਮੇਰੀ ਗੱਲ ਸੁਣ ਬੇਟਾ, ਕੱਲ ਨੂੰ ਉਹਦਾ ਵਿਆਹ ਨਹੀਂ ਕਰਨਾ ਅਸਾਂ?
ਨਹੀਂ
ਨਹੀਂ, ਵਿਆਹ ਤਾਂ ਹੋਣਾ ਹੀ ਹੋਣਾ ਵਾ, ਉਮਰ ਹੋਈ ਹੋਈ ਹੈ ਚਲੋ ਵਿਆਹ ਦੀ ਤਾਂ।
ਹੈਂ? ਤੇ ਜਗ੍ਹਾ ਬਣੀ ਹੋਊਗੀ ਤੇ ਫਿਰ ਵਿਆਹ ਕਰਦੇ ਵੀ ਸੋਹਣੇ ਲੱਗਾਂਗੇ। ਕੀ ਕਿਹਾ ਮੈਂ, ਸਮਝ ਆਈ ਨਾ ਤੇਰੀ ਗੱਲ?
ਚਲੋ ਦੇਖ। ਆ ਗਈ ਆ ਗਈ ਸਮਝ ਮੇਰੀ ਆ ਗਈ, ਚਲੋ ਦੇਖ ਲਓ ਕੋਈ ਨਾ, ਜਿਵੇਂ ਫਿਰ ਠੀਕ ਲੱਗਦਾ ਵਾ।
ਹਾਂ,
ਮੈਨੂੰ ਤਾਂ ਇਦਾਂ ਸੀਗਾ ਵੀ ਚੱਲ ਹਾਲੇ ਵਿਆਹ 'ਚ ਕੀ ਵੀ ਕੰਮ ਕੁਮ ਕਰਨ ਦੋ ਇਹਨੂੰ ਵਧੀਆ ਤਰ੍ਹਾਂ, ਬਾਕੀ ਜਿਵੇਂ ਠੀਕ ਲੱਗਦਾ ਵਾ।
ਨਹੀਂ ਨਹੀਂ ਪੁੱਤ, ਨਹੀਂ ਪੁੱਤ, ਇਹ ਅੱਜ ਜਿਹੜਾ ਬਣਿਆ ਹੋਊਗਾ ਨਾ, ਕੱਲ੍ਹ ਨੂੰ ਇਹ ਪਰੇਸ਼ਾਨ ਨਹੀਂ ਹੋਣਗੇ ਦੋਵੇਂ ਭਰਾ। ਤੂੰ ਸਿਆਣੀ ਆ, ਇਸੇ ਕਰਕੇ ਤੇਰੇ ਨਾਲ ਗੱਲ ਕੀਤੀ ਵੀ ਤੂੰ ਵੱਡੀ ਆ।
ਚਲੋ ਕੋਈ ਨਾ, ਫਿਰ ਠੀਕ ਆ, ਦੇਖ ਲਓ।
ਆਹੋ, ਬਾਕੀ ਦੋਵੇਂ ਭਰਾ ਜਿੱਦਾਂ ਕਰਦੇ ਆ ਕਰਨ ਦਿਓ, ਹੋਰ ਕੀ ਅਸੀਂ ਕਰ ਸਕਦੇ ਹਾਂ।
ਠੀਕ ਆ ਡੈਡੀ ਜੀ।
ਹਾਂ।
ਮੈਂ ਤੇ ਤੈਨੂੰ ਇਹੀ ਗੱਲ ਕਹਿੰਨੀ ਆ ਵੀ ਤੂੰ ਜਾਈ ਨਾ ਅੱਜ।
ਨਹੀਂ, ਮੈਂ ਚਲੇ ਜਾਣਾ ਮੰਮੀ ਅੱਜ।
ਨਹੀਂ ਪੁੱਤ, ਮੇਰੀ ਤੇ ਸੁਣ ਲੈ ਨਾ ਪਹਿਲੋਂ ਗੱਲ।
ਹਾਂਜੀ।
ਕਿਤੇ ਇਹਨਾਂ ਨੇ ਪਲਾਟ ਦੇਖਿਆ ਆ ਤੇ ਉਹ ਕਹਿੰਦੇ ਸੀ ਵੀ ਮੰਮੀ ਅਸੀਂ ਪਲਾਟ ਦੇਖ ਲਿਆ, ਤੇ ਡੈਡੀ ਇਹਦੇ ਕਹਿੰਦੇ ਚੱਲ ਠੀਕ ਹੈ, ਅਸੀਂ ਤੇ ਵੈਸੇ ਤੈਨੂੰ ਦੱਸਣਾ ਹੀ ਸੀ, ਚੱਲ ਤੂੰ ਆਪੇ ਆ ਗਈ ਆ, ਵਧੀਆ ਗੱਲ ਹੋ ਗਈ ਆ ਹਨਾ।
ਅੱਛਾ। ਨਹੀਂ ਨਹੀਂ, ਠੀਕ ਆ।
ਤੇ ਸਵੇਰੇ ਪਲਾਟ ਵੇਖਣਾ ਵਾ, ਉਹਦੀ ਗੱਲਬਾਤ ਕਰਨੀ ਹੈ, ਤੇ ਤੂੰ ਆਈ ਆ ਤੇ ਹੁਣ ਇੱਥੇ ਰਹੋ ਤੂੰ ਅੱਜ ਰਾਤ।
ਠੀਕ ਹੈ, ਕੋਈ ਨਾ।
ਹਾਂ
ਪਲਾਟ ਵੀ ਸਸਤਾ ਬਣਦਾ ਆ, ਮੈਂ ਕਹਿੰਦਾ ਜੇ ਗੱਲ ਬਣਦੀ ਆ ਨਾ, ਆਈ ਹੈ ਤੇ ਲੱਗਦੇ ਹੱਥ ਪਲਾਟ ਲੈ ਕੇ ਦੇ ਜਾ ਇਹਨਾਂ ਨੂੰ।
ਠੀਕ ਹੈ, ਕੋਈ ਨਾ।
ਪੁੱਤ, ਅੱਜ ਵੇ ਖੁਸ਼ ਖੁਸ਼ੀਲੇ ਆ, ਕੱਲ ਨੂੰ ਵਿਆਹ ਹੋਣੇ ਆ, ਤੇ ਪਹਿਲੋਂ ਪਹਿਲਾਂ ਤਾਂ ਬਣਿਆ ਹੋਊਗਾ ਤੇ ਟੈਨਸ਼ਨ ਸਾਨੂੰ ਨਹੀਂ ਕੋਈ ਰਵੇ।
ਆਹ।
ਠੀਕ ਹੈ ਠੀਕ ਹੈ, ਕੋਈ ਨਾ।
ਹਾਂ, ਤੂੰ ਐਵੇਂ।
ਚੱਲ
ਪਰੇਸ਼ਾਨ ਨਾ ਹੋ, ਠੀਕ ਹੈ। ਕੁੜੀ ਤੇ ਕਮਲੀ
ਲੈਣਾ ਇਹਨਾਂ ਨੇ ਪਲਾਟ, ਹੁਣ ਇਹ ਕਿਸੇ ਨਾ ਕਿਸੇ ਪਾਸੇ ਪੈਸੇ ਲਾਉਣ ਨੂੰ ਹੀ ਫਿਰਦੇ ਨੇ। ਜੇ ਉਧਰੋਂ ਬਚਾਏ ਆ ਤਾਂ ਹੁਣ ਪਲਾਟ ਵਾਲੇ ਪਾਸੇ ਪਲਾਟ ਲੈਣਾ, ਪਲਾਟ ਲੈਣਾ। ਮੇਰੇ ਸੁਪਨੇ ਕਰਤੇ ਮਿੱਟੀ ਇਹਨਾਂ ਨੇ ਸਾਰੇ ਹੀ। ਮੈਂ ਸੋਚਿਆ ਸੀ ਕੁੜੀ ਨੂੰ ਬਾਹਰ ਭੇਜੂੰਗੀ ਤੇ ਹੁਣ ਇਹ ਪਲਾਟ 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 ਪਲਾਟ, ਦਿਮਾਗ ਇਹਨਾਂ ਨੇ ਮੇਰਾ ਖਰਾਬ ਕਰਤਾ ਵਾ।
ਆਟਿਆ, ਠੀਕ ਆ, ਕੰਧਾਂ ਹੋਈਆਂ ਚਾਰ ਚੁਫੇਰੇ ਤੇ ਮਨ ਵੱਜਿਆ ਵੀ ਚੱਲ ਵਧੀਆ ਸੌਦਾ ਆ, ਟਿਕਾਣੇ ਤੇ ਆ।
ਹਾਂਜੀ,
ਤੇ ਅੱਜ ਕੱਲ੍ਹ ਵੀਹ ਲੱਖ ਦਾ ਕੀ ਆਉਂਦਾ ਆ, ਤੇ ਲੈ ਲਿਆ ਵਾ।
ਤੇ ਪਰ ਮੈਨੂੰ ਤਾਂ ਪਸੰਦ ਨਹੀਂ ਹੈਗਾ ਮੰਮੀ।
ਤੈਨੂੰ ਕਿਉਂ ਨਹੀਂ ਪਸੰਦ? ਇੰਨੀ ਵਧੀਆ ਜਗ੍ਹਾ, ਇੰਨੇ ਵਧੀਆ।
ਉਹ ਵੀਹ ਲੱਖ ਰੁਪਈਆ ਵੀ ਆ ਨਾ, ਇਹ ਵੀ ਦੇਖੋ ਤੁਸੀਂ,
ਤੂੰ ਵੀਹ ਲੱਖ ਵੇਖੀ, ਜਾਇਦਾਦ ਨਾ ਵੇਖੀ।
ਜਾਇਦਾਦ ਬਣਿਆ ਕੀ ਇਹਦੇ ਵਿੱਚ, ਤੁਸੀਂ ਇਹ ਦੱਸੋ ਮੈਨੂੰ। ਖਾਲੀ ਪਲਾਟ ਆ ਇੱਕ।
ਉਹ ਤਾਂਹੀਓ ਤਾਂ ਉਹਨਾਂ ਵੇਚਣਾ ਆ। ਜੇ ਬਣਿਆ ਹੁੰਦਾ ਤੇ ਉਹਨਾਂ ਨੂੰ ਤੇ ਜ਼ਰੂਰਤ ਪੈ ਗਈ ਹੈ, ਤਾਂ ਕਰਕੇ ਉਹਨਾਂ ਵੇਚਣਾ।
ਡੈਡੀ ਜੀ ਵੀ ਮੈਨੂੰ ਨਹੀਂ ਪਸੰਦ ਹੈਗਾ, ਬਿਲਕੁਲ ਵੀ ਪਸੰਦ ਨਹੀਂ ਹੈਗਾ।
ਕਮਾਲ ਦੀ ਗੱਲ ਆ, ਤੈਨੂੰ ਪਤਾ ਨਹੀਂ ਕੀ ਪਸੰਦ ਆਉਣਾ।
ਜੱਸ ਤੂੰ ਏਦਾਂ ਕਿਉਂ, ਹਰ ਗੱਲ ਤੂੰ ਏਦਾਂ ਹੀ ਕਰਦੀ, ਕਿਉਂ ਏਦਾਂ ਕਰਦੀ?
ਨਹੀਂ ਨਹੀਂ, ਕਰਨ ਕਰਾਉਣ ਵਾਲੀ ਤਾਂ ਗੱਲ ਨਹੀਂ। ਹੁਣ ਤੁਸੀਂ ਕਹਿੰਦੇ ਵੀਹ ਬਾਈ ਲੱਖ ਰੁਪਈਆ ਵੀ ਲਾਉਣਾ, ਕੋਈ ਚੀਜ਼ ਵਸਤ ਵੀ ਤਾਂ ਮਿਲੇ ਵਿੱਚ, ਹੈ ਕੀ ਤੁਸੀਂ ਦੱਸੋ ਮੈਨੂੰ।
ਡੇਢ ਸੌ ਗਜ ਜਗ੍ਹਾ ਆ, ਅੱਜ ਇਹ ਚਾਲੀ ਲੱਖ ਦੀ ਜਾਇਦਾਦ ਆ।
ਕੀ ਹੋ ਗਿਆ?
ਕਰਨ ਦੀ ਪਲਾਟ ਹੀ ਨਹੀਂ ਪਸੰਦ ਮੈਨੂੰ।
ਪਲਾਟ ਕਿਉਂ ਨਹੀਂ ਪਸੰਦ?
ਕਰਨ ਵਧੀਆ ਨਹੀਂ ਹੈਗਾ।
ਇੱਧਰ ਆ, ਮੇਰੇ ਨਾਲ ਗੱਲ।
ਤੂੰ ਮੇਰੀ ਗੱਲ ਸੁਣ, ਤੂੰ ਇੱਧਰ ਆ।
ਕੀ ਹੋ ਗਿਆ?
ਇਹ ਕੁੜੀ ਪਤਾ ਨਹੀਂ ਕਿਉਂ ਏਦਾਂ ਕਰੀ ਜਾਂਦੀ, ਕਮਲੀ ਹੋਈ।
ਕੀ ਗੱਲ ਹੋ ਗਈ ਹੈ? ਮੰਮੀ ਹੁਣਾਂ ਕੋ ਕਰ ਲੈਂਦੀ ਗੱਲ ਤੇ ਜਿਹੜੀ ਕਰਨੀ।
ਆਹ ਉੱਥੋਂ ਦੀ ਉਹ ਉੱਥੇ ਖਲੋ ਕੇ, ਇੱਥੋਂ ਦੀ ਇੱਥੋਂ ਦੀ ਵੇਖੀ ਜਾਣਾ,
ਗੱਲ ਮੈਂ ਕੀ ਕਰਨੀ ਆ ਕਰਨ, ਤੂੰ ਮੇਰੀ ਸੁਣ ਗੱਲ।
ਹੂੰ
ਇੱਥੇ ਖਲੋ ਕੇ।
ਪਲਾਟ ਪਲਾਟ ਕਰੀ ਜਾਂਦੇ ਨੇ ਤੇ ਤੂੰ ਹੁਣ ਬਾਹਰ ਨਹੀਂ ਜਾਣਾ ਹੈਗਾ, ਤੂੰ ਇਹ ਦੱਸ।
ਬਾਹਰ ਦਾ ਤਾਂ ਜਾਣਾ।
ਗੁਰਜੋਤ ਵੇਖ ਕੀ ਗੱਲਾਂ ਕਰਦੀ ਹੈ ਦੀਦੀ, ਉਹ ਕਰਨ ਹੁਣ ਉਧਰ ਨੂੰ ਲੈ ਗਈ ਆ, ਕੀ ਗੱਲਾਂ ਹੋਣ ਡਈਆਂ ਹਾਂ ਜਾ ਪਤਾ ਕਰ ਉਹਨਾਂ ਨੂੰ।
ਹਾਂਜੀ ਮੰਮੀ। ਚਲੋ ਕੋਈ ਨਾ, ਵੇਖ ਕੇ ਆਉਂਦੇ।
ਪਸੰਦ ਹੀ ਨਹੀਂ।
ਹੋਇਆ ਕੀ ਆ ਦੀਦੀ, ਪਤਾ ਤਾਂ ਲੱਗੇ।
ਪਤਾ ਕੁਛ ਨਹੀਂ ਕਰਨ, ਹੁਣ ਤੂੰ ਬਾਹਰ ਨਹੀਂ ਜਾਣਾ ਹੈਗਾ। ਮੈਂ ਕਹਿੰਦੀ ਹਾਂ ਪਲਾਟ ਦੇ ਚੱਕਰਾਂ 'ਚ ਨਹੀਂ ਪੈਣਾ, ਨਹੀਂ ਪੈਣਾ ਵੀ ਤੂੰ ਬਾਹਰ ਜਾਣਾ ਵਾ। ਆਈ ਤੈਨੂੰ ਮੇਰੀ ਗੱਲ ਸਮਝ ਕੇ ਨਹੀਂ?
ਦੀਦੀ ਬਾਹਰ ਤਾਂ ਜਾਣਾ, ਤੈਨੂੰ ਪਤਾ ਹੁਣ ਮੈਂ ਵੀਰਾਂ ਨਾਲ ਗੱਲ ਕਰ ਲਈ ਹੋਈ ਆ ਵੀ ਮੈਂ ਬਾਹਰ ਨਹੀਂ ਹੁਣ ਜਾਣਾ। ਤੂੰ ਆ ਪਲਾਟ ਦੇ ਚ ਕੋਈ ਗੱਲ ਹੈਗੀ ਆ ਮਨ ਦੇ ਵਿੱਚ, ਤੂੰ ਸਿੱਧੀ ਮੈਨੂੰ ਦੱਸ, ਮੈਨੂੰ ਲੱਗਦਾ ਕੋਈ ਗੱਲ ਆ ਦਿਲ 'ਚ ਤੇਰੇ।
ਗੱਲ ਨਹੀਂ, ਮੈਨੂੰ ਬਸ ਇਹੋ ਹੀ ਆ ਵੀ ਤੂੰ ਬਾਹਰ ਜਾਏਂਗਾ, ਮੈਂ ਪ੍ਰੀਤ ਨੂੰ ਭੇਜਣਾ ਵਾ ਬਾਹਰ, ਹੋਰ ਕਿਹੜੀ ਗੱਲ ਆ?
ਓਹੋ, ਜੇ ਪ੍ਰੀਤ ਨੂੰ ਬਾਹਰ ਭੇਜਣਾ ਤੇ ਆ ਕੋਈ ਗੱਲ ਨਹੀਂ, ਉਹਨੂੰ ਕਹਿ ਕਰ ਲਾ ਪਲੱਸ ਟੂ ਤੇ ਆਈਲੈਟਸ ਕਰਾ ਦਿੰਨੇ, ਉਹਨੂੰ ਭੇਜ ਦਾਂਗੇ ਬਾਹਰ, ਕੋਈ ਨਹੀਂ। ਇੱਥੇ ਵੀ ਤਾਂ ਕੰਮ ਆਪਣਾ ਚੱਲਦਾ ਹੀ ਪਿਆ, ਜੇ ਕਰਕੇ ਤੈਨੂੰ ਟੈ- ਇਹ ਉਹਦੀ ਟੈਨਸ਼ਨ ਨਾ ਲੈ ਤੂੰ, ਸਾਡੀ ਟੈਨਸ਼ਨ ਆ, ਅਸੀਂ ਇਹਨੂੰ ਆਪੇ ਬਾਹਰ ਭੇਜ ਦਾਂਗੇ।
ਤੂੰ ਸਮਝਦਾ ਨਹੀਂ, ਤੂੰ ਕਮਲੀਆਂ ਮਾਰਦਾ ਵਾ। ਤੈਨੂੰ ਮੈਂ ਕਹਿੰਦੀ ਤੂੰ ਆਪਣਾ ਵੱਖਰਾ ਸੈੱਟ ਹੋਇਆ, ਤੈਨੂੰ ਸਮਝ ਹੀ ਨਹੀਂ ਆਉਂਦੀ ਮੇਰੀ ਗੱਲ ਵੀ ਤੂੰ ਆਪਣਾ ਵੱਖਰਾ ਸੈੱਟ ਹੋ।
ਹੂੰ ਓਹੋ,
ਕਿੰਨਾ ਕੁ ਟਾਈਮ ਤੂੰ ਉਹਨਾਂ ਦੇ ਮਗਰ ਮਗਰ ਲੱਗਾ ਰਹੇਂਗਾ, ਤੂੰ ਦੱਸ।
ਤੂੰ ਤੂੰ ਵੀ ਸਮਝਦੀ ਨਹੀਂ ਹੈਗੀ ਭੈਣੇ, ਹੁਣ ਚੱਲਦਾ ਕੰਮ ਹੈ, ਹੁਣ ਚੱਲਦੇ ਕੰਮ 'ਚ ਕਿੱਦਾਂ ਛੱਡਦਾ, ਹਜੇ ਸਭ ਕੁਝ ਹੋਣਾ। ਨਾਲੇ ਮੇਰੀ ਉਹਨਾਂ ਨਾਲ ਕੋਈ ਹਜੇ ਕੋਈ ਬਹਿਸ ਨਹੀਂ ਹੁੰਦੀ, ਕੋਈ ਲੜਾਈ ਨਹੀਂ, ਨਾ ਮੇਰੇ ਨਾਲ ਕੋਈ ਵਿਤਕਰਾ ਕਰਦੇ।
ਤੇ ਜ਼ਰੂਰੀ ਥੋੜੀ ਨਾ ਜੇ ਲੜਾਈ ਝਗੜਾ ਹੋਊਗਾ ਤਾਂ ਫੇਰ ਹੀ ਤੂੰ ਕਹੇਂਗਾ ਵੀ ਹਾਂ ਵੀ ਮੈਨੂੰ ਅਲੱਗ ਕਰ ਦੋ ਜਾਂ ਮੈਂ ਆਪਣਾ ਵੱਖਰਾ ਦੇਖਣਾ ਕੰਮ ਕਰ। ਇਹ ਵੀ ਤਾਂ ਸੋਚ ਨਾ ਮਾੜਾ ਆ।
ਬਾਕੀ ਰਹੀ ਜੇ ਪ੍ਰੀਤ ਦੀ ਗੱਲ, ਤਾਂ ਪ੍ਰੀਤ ਦੀ ਗੱਲ ਮੈਂ ਕਰ ਲੈਂਦੇ ਆਪਾਂ, ਕੋਈ ਗੱਲ ਨਹੀਂ। ਤੂੰ ਇੰਨੀ ਟੈਨਸ਼ਨ ਕਿਉਂ ਪਾਈ ਹੈ ਪ੍ਰੀਤ ਦੀ? ਪ੍ਰੀਤ ਸਾਡੀ ਵੀ ਤਾਂ ਕੁੜੀ ਆ, ਕੋਈ ਗੱਲ ਨਹੀਂ, ਅਸੀਂ ਉਹਨੂੰ ਆਪੇ ਬਾਹਰ ਭੇਜ ਦਾਂਗੇ।
ਤੂੰ ਇੰਨੀ ਟੈਨਸ਼ਨ ਨਾ ਲੈ ਪ੍ਰੀਤ ਦੀ, ਤੂੰ ਆ ਜਾ, ਜੇ ਤੈਨੂੰ ਪਲਾਟ ਠੀਕ ਲੱਗਦਾ ਤੂੰ ਹਾਮੀ ਭਰ ਦੇ, ਕੋਈ ਗੱਲ ਨਹੀਂ।
ਮੰਮੀ, ਇਹ ਆਉਂਦੇ ਨਾ, ਤੁਸੀਂ ਆਪ ਹੀ ਇਹਨਾਂ ਨੂੰ ਪੁੱਛ ਲਓ ਗੱਲ, ਫਿਰ ਜੇ ਮੈਂ ਦੱਸੀ ਤਾਂ ਐਵੇਂ ਲੜ ਪੈਣਗੇ।
ਕੀ ਹੋ ਗਿਆ?
ਆ ਗਏ ਨੇ, ਪੁੱਛ ਲਓ ਕਿਹੜੀ ਗੱਲ ਆ।
ਕੀ ਹੋਇਆ?
ਨਹੀਂ, ਹੁਣ ਮੈਂ ਦੱਸਾਂ ਕਿ ਤੁਸੀਂ ਆਪਣੇ ਆਪ ਦੱਸੋਗੇ ਗੱਲ?
ਕਾਹਦਾ ਰੌਲਾ? ਕਿਹੜੀਆਂ ਗੱਲਾਂ ਦੱਸਣੀਆਂ, ਦੱਸੋ ਤੁਸੀਂ ਦੱਸ ਦੋ।
ਆਪਣੇ ਆਪ ਦੱਸ ਦੋ ਗੱਲ, ਮੈਂ ਨਹੀਂ ਅਜੇ ਦੱਸਣੀ, ਫਿਰ ਮੈਂ ਦੱਸੂਗੀ ਤੇ ਕਲੇਸ਼ ਵੱਧ ਜਾਣਾ ਜੇ।
ਉਹ ਕਲੇਸ਼ ਹੀ ਕਰ ਲਓ ਅੱਜ ਤੁਸੀਂ, ਕਿਹੜੀ ਗੱਲ ਦਾ ਰੌਲਾ ਪਾ ਕੇ ਬੈਠੇ ਹੋਏ ਹੋ? ਕੀ ਹੋਇਆ ਮੰਮੀ?
ਆਂਦੀ ਇਹਨੂੰ ਪੁੱਛੋ ਗੱਲ, ਕੀ ਹੋਇਆ ਕੀ ਹੈ?
ਓ ਯਾਰ ਕੁਛ ਨਹੀਂ ਹੋਇਆ ਮੰਮੀ, ਤੈਨੂੰ ਮੈਂ ਦੱਸਦਾ। ਉਹ ਇਹਦੇ ਦਿਲ ਦੇ ਵਿੱਚ ਹੁਣ ਇਹ ਆ ਗਿਆ ਵੀ ਇਹਨਾਂ ਨੇ ਪਲਾਟ ਲੈ ਲੈਣਾ ਤੇ ਬਾਹਰ ਚੱਲ ਜਾਣਾ ਮੁੰਡੇ ਨੇ, ਤੇ ਮੇਰੀ ਕੁੜੀ ਨੇ ਰਹਿ ਜਾਣਾ ਇੱਥੇ।
ਅੱਛਾ। ਕਿਉਂ ਇਹਨੂੰ ਇਹਦੇ ਦਿਮਾਗ ਇਹ ਪੁੱਠਾ ਘੁੰਮਦਾ ਜੇ ਤੇਰੇ
ਪਤਾ ਨਹੀਂ ਇਹਦੇ ਦਿਮਾਗ 'ਚ ਕੀ ਆ ਗਿਆ, ਤਾਂ ਹੀ ਹੁਣ ਵੀ ਕਹੀ ਜਾਂਦੇ ਵੀ ਮਹਿੰਗਾ ਵਾ, ਸਸਤਾ ਵਾ। ਦੱਸੋ ਡੈਡੀ ਜੀ, ਇਹ ਕੋਈ ਮਾੜੀ ਗੱਲ ਨਹੀਂ?
ਤਾਂ ਹੀ ਮੰਮੀ ਇਹ ਕਦੀ ਅੰਦਰਾਂ 'ਚ ਵੜ ਵੜ ਕੇ ਕਰਨ ਨੂੰ ਲੈ ਕੇ ਗੱਲਾਂ ਕਰਦੀ ਸੀ, ਸਾਡੇ ਸਾਹਮਣੇ ਨਹੀਂ ਕਰਦੀ।
ਨਹੀਂ, ਬਿਲਕੁਲ ਮਾੜੀ। ਤੂੰ ਬਹੁਤਾ ਦਖਲ ਨਾ ਦੇ ਸਾਡੇ ਘਰ ਦੇ ਵਿੱਚ। ਹਾਂ,
ਨਹੀਂ ਦਖਲ ਤਾਂ ਚਲੋ ਸਾਡੀ ਵੱਡੀ ਭੈਣ ਆ, ਚੱਲ ਕਹਿਣ ਦੀ ਤਾਂ ਗੱਲ ਹੈਗੀ ਆ।
ਨਹੀਂ, ਮੈਨੂੰ ਤਾਂ ਇਹ ਆ ਵੀ ਚੱਲ
ਇਹਦੇ ਦਿਲ 'ਚ ਨਾ ਬਸ ਅ- ਅਕਲ ਤੇ ਇਹਦੇ ਪੜਦਾ ਪੈ ਗਿਆ ਵੀ ਮੇਰੀ ਕੁੜੀ ਨੂੰ ਨਹੀਂ ਇਹਨਾਂ ਨੇ ਬਾਹਰ ਖੜਨਾ ਜੇ ਇਹਨਾਂ ਦੇ ਪੈਸੇ ਲੱਗ ਗਏ ਤੇ।
ਜਦੋਂ ਕੁੜੀ,
ਪੁੱਤ, ਤੇਰੇ ਭਰਾਵਾਂ ਨੇ ਕਦੀ ਨਹੀਂ ਸੋਚਿਆ ਦੂਜ ਤੇਰੀ ਕੁੜੀ ਬਾਰੇ, ਉਹਨਾਂ ਕਦੀ ਨਹੀਂ ਸੋਚਿਆ ਵੀ ਤੇਰੀ ਕੁੜੀ ਆਂਦੇ ਸਾਡੀ ਵੀ ਕੁੜੀ ਆ। ਤੂੰ ਇਹਨਾਂ ਕਿਉਂ ਗਲਤ ਦਿਮਾਗ ਲਿਆਂਦਾ?
ਮੈਨੂੰ ਤਾਂ ਇਹ ਆ ਵੀ ਚੱਲ ਵਧੀਆ ਫਿਊਚਰ ਬਣ ਜਾਊਗਾ ਵੀ ਬਾਹਰ ਚਲੇ ਜਾਊਗੀ ਤਾਂ।
ਉਹੀ ਮੈਂ ਇਹਨੂੰ ਕਿਹਾ ਵਾ ਕਿ ਜੇ ਤੇਰੇ ਦਿਲ 'ਚ ਜੋ ਗੱਲ ਹੈਗੀ ਆ, ਹੁਣ ਇਹਨੇ ਮੈਨੂੰ ਦੱਸਿਆ ਵੀ ਮੇਰੇ ਦਿਲ 'ਚ ਆਹ ਗੱਲ ਸੀਗੀ ਵੀ ਮੇਰੀ ਕੁੜੀ ਨਾ ਕਿਤੇ ਰਹਿ ਜੇ, ਤੁਹਾਡੇ ਤੇ ਪੈਸੇ ਖਰਚੇ ਜਾਣ। ਮੈਂ ਤੈਨੂੰ ਕਿਹਾ ਵੀ ਹਜੇ ਤਾਂ ਅੱਜ ਕਦੀ ਫਰਕ ਹੀ ਨਹੀਂ ਕੀਤਾ, ਵੀ ਕੋਈ ਗੱਲ ਨਹੀਂ ਆ, ਜੇ ਆਪਣੀ ਪੜ੍ਹਾਈ ਪੂਰੀ ਕਰਕੇ ਆਈਲੈਟਸ ਕਰੇ, ਕੋਈ ਨਹੀਂ, ਆਪਾਂ ਬਾਹਰ ਭੇਜ ਦਾਂਗੇ।
ਅਜੇ ਕਿੰਨਾ ਇੱਕ ਸਾਲ ਪਿਆ ਤੇਰੇ ਕੋਲ, ਹੈਨਾ?
ਆਹ ਪਤਾ ਨਹੀਂ ਇਹਨੂੰ ਕੀ ਹੋ ਗਿਆ, ਕੀ ਦਿਮਾਗ 'ਚ ਇਹਦੇ ਆ ਗਿਆ।
ਤੇ ਉਹ ਤੇ ਘਰ ਵੀ ਬੈਠੇ ਹੀ ਗੱਲਾਂ ਕਰਦੇ ਰਹਿੰਦੇ ਆ।
ਤੂੰ ਇਹੋ ਜਿਹਾ ਨਾ ਸੋਚ, ਕੁੜੀ ਨੂੰ ਵੀ ਭੇਜ ਦਾਂਗੇ ਆਪਾਂ।
ਹੂੰ ਬਸ ਇਹੀ ਗੱਲ ਸੀਗੀ, ਹੋਰ ਕੋਈ ਗੱਲ ਨਹੀਂ।
ਹਾਂ,
ਉਹੀ ਗੱਲ ਭਾਬੀ ਨੇ ਮੈਨੂੰ ਲੱਗਦਾ ਸੁਣ ਲਈ ਆ ਤੇ ਉਹੀ ਗੱਲ ਇਹਨੂੰ ਕਿਹਾ।
ਪੁੱਤ
ਬਸ ਉਹੀ ਮੇਰੇ ਦਿਮਾਗ ਤੇ ਨਾ ਬੋਝ ਜਿਹਾ ਸੀਗਾ ਵੀ ਪਤਾ ਨਹੀਂ,
ਤੂੰ ਨਾ, ਨਹੀਂ ਨਹੀਂ, ਤੂੰ ਬੋਝ ਨਾ ਪੁੱਤ ਪਾ। ਤੇਰੇ ਭਰਾ ਬਹੁਤ ਚੰਗੇ ਨੇ, ਬਹੁਤ ਸੋਚਦੇ ਤੇਰੀ ਕੁੜੀ ਬਾਰੇ, ਤੇਰੇ ਬਾਰੇ ਵੀ ਬਹੁਤ ਸੋਚਦੇ। ਤੂੰ ਇਹ ਪਤਾ ਨਹੀਂ ਕਿਉਂ ਇਹ ਮਾੜਾ ਸੋਚ ਸੋਚ ਲਈ ਆ।
ਬਸ ਐਵੇਂ ਮੇਰਾ ਦਿਮਾਗ ਹੀ ਪੁੱਠਾ ਜਿਹਾ ਫਿਰ ਗਿਆ ਵੀ ਮੈਂ ਐਵੇਂ ਸੋਚ ਲਿਆ।
ਇਹਨੂੰ ਇਹ ਹੀ ਨਾ ਕਿ ਛੋਟਾ ਨਾ ਪਹਿਲਾਂ ਬਾਹਰ ਚਲ ਜਾ, ਮੈਂ ਆਪਣੀ ਕੁੜੀ ਨੂੰ ਭੇਜਦਾ, ਤਾਂ ਕਰਕੇ ਇਹ ਮੰਮੀ ਇਦਾਂ ਦੀਆਂ ਗੱਲਾਂ ਕਰਨ ਲੱਗ
ਨਹੀਂ,
ਨਹੀਂ ਨਹੀਂ, ਕੁੜੀ ਦੀ ਵਾਰੀ ਵੀ ਆ ਜੂਗੀ,
ਪਈ ਆ। ਹਾਂ,
ਛੋਟੇ ਨੂੰ ਤੇ ਆਂਦੀ ਵੀ
ਇਹਦੀ ਵਾਰੀ
ਉਹੀ ਤੇ ਕਿਹਾ ਨਾ।
ਜਾਵੇ, ਹਨਾ।
ਤਾਂ ਆ ਲੈਣ ਦਿਓ, ਕੋਈ ਗੱਲ ਨਹੀਂ।
ਉਹਦਾ ਮੈਂ ਆਪ ਹੀ ਨਹੀਂ ਜਾ ਰਿਹਾ।
ਉਹ
ਚੱਲ ਕੋਈ ਨਾ, ਬਸ ਮੇਰੇ ਜਿਹੜਾ ਕੁਝ ਹੋ ਗਿਆ ਬਸ।
ਚਲੋ ਕੋਈ ਗੱਲ ਨਹੀਂ, ਹੁਣ ਦੱਸ ਠੀਕ ਆ ਪਲਾਟ?
ਹਾਂ, ਵਧੀਆ ਠੀਕ ਆ।
ਚੱਲ ਫੇਰ ਠੀਕ ਆ,
ਹੁਣ ਵਧੀਆ ਹੋ ਗਿਆ।
ਚਲੋ ਠੀਕ।